ਦਿਨ ਪ੍ਰਤੀ ਦਿਨ ਜਿਹੜਾ heart attack ਦਾ ਗ੍ਰਾਫ ਹੈ ਭਾਵੇਂ ਆਪਾਂ ਆਪਣੀ ਕੰਟਰੀ ਦੀ, ਇੰਡੀਆ ਦੀ ਗੱਲ ਕਰ ਲਈਏ ਜਾਂ ਪੂਰੇ ਵਰਲਡ ਲੈਵਲ ਤੇ ਗੱਲ ਕਰ ਲਈਏ, ਤਾਂ ਉਹ ਵੱਧਦਾ ਹੀ ਜਾ ਰਿਹਾ ਹੈ, ਘਟਣ ਦਾ ਨਾਂ ਨਹੀਂ ਲੈ ਰਿਹਾ।
ਜੀ, ਹੂੰ ਜੀ ਬਿਲਕੁਲ, ਹੂੰ
ਜਿਹੜਾ ਵੀਹ ਸਾਲ ਤੋਂ ਉੱਪਰ ਦੀ ਏਜ ਵਾਲਾ ਹੈ, ਹਰ ਪੰਜ ਸਾਲ ਬਾਅਦ ਆਪਣਾ ਜਿਹੜਾ ਲਿਪਿਡ ਪ੍ਰੋਫਾਈਲ ਦਾ ਟੈਸਟ ਹੈ ਉਹ ਕਰਾ ਲੈਣਾ ਚਾਹੀਦਾ।
ਜੀ, ਕਰਵਾਉਣਾ ਚਾਹੀਦਾ।
ਤਾਂ ਲਿਪਿਡ ਪ੍ਰੋਫਾਈਲ ਕਰਾਵਾਂਗੇ ਤਾਂ ਉਹਦੇ ਚ ਸਾਰਾ ਕੁਝ ਆ ਜਾਊਗਾ।
ਬਿਲਕੁਲ।
ਉਹ ਜਦੋਂ ਨਹੀਂ ਕਰਾਇਆ ਤਾਂ ਆਪਾਂ ਨੂੰ ਪਤਾ ਨਹੀਂ ਲੱਗਦਾ। ਬੰਦਾ ਇੱਕਦਮ ਜਦੋਂ ਉਹਨੇ ਨਾੜੀ ਬਲੌਕ ਕਰ ਲਈ, ਲੀਵਰ ਜਿਹੜਾ ਬਲੱਡ ਹੈ ਉਹ ਤਾਂ ਹਰ ਮਿੰਟ ਉਹਨੇ ਸੱਤ ਲੀਟਰ ਪੰਪ ਕਰਨਾ ਹੀ ਕਰਨਾ, ਕਰਨਾ ਹੀ ਕਰਨਾ।
ਬਿਲਕੁਲ।
ਤੇ ਜਿੱਥੇ ਉਹ ਰੁਕ ਗਿਆ ਉਹਨੂੰ heart attack ਕਹਿ ਦਿੰਦੇ ਆ।
ਹੂੰ
ਇਹ ਚੀਜ਼ਾਂ ਅਸੀਂ ਖਾਂਦੇ ਆ ਤਾਂ ਸਾਡਾ ਮਾਦਾ ਜਿਹੜਾ ਤੇਜ਼ਾਬੀ ਹੋ ਜਾਂਦਾ।
ਖਰਾਬ ਤੇਜ਼ਾਬੀ ਹੋ ਜਾਂਦੀ ਹੈ। ਹੂੰ
ਜਦੋਂ ਤੇਜ਼ਾਬੀ ਹੋ ਜਾਂਦਾ ਤਾਂ ਪੀਐਚ ਬੈਲੈਂਸ ਸਾਡਾ ਡਾਊਨ ਆ ਜਾਂਦਾ ਤੇ ਬਾਡੀ ਦੇ ਹਰ ਸੈੱਲ ਤੱਕ ਆਕਸੀਜਨ ਨਹੀਂ ਪਹੁੰਚ ਪਾਉਂਦੀ।
ਬਿਲਕੁਲ। ਫੀਮ ਮੌਕੇ ਤੇ ਦਿੱਤੀ ਜਾਵੇ, ਕਹਿੰਦੇ ਵੀ ਦੇਸੀ ਇਲਾਜ ਕਹਿੰਦੇ ਮੌਕੇ ਦੇ ਉੱਤੇ, ਤਾਂ ਕਹਿੰਦੇ ਅਟੈਕ ਉਹ ਰੁਕ ਜਾਂਦਾ, ਕਹਿੰਦੇ ਉਹਦੇ ਨਾਲ ਕੁਝ ਸੁਧਾਰ ਹੋ ਜਾਂਦਾ ਹਸਪਤਾਲ ਜਾਣ।
ਜੀ ਜੀ ਕਿ ਜਿੱਥੇ ਰੁਕਿਆ ਹੋਇਆ ਬਲੱਡ, ਉਹ ਕਿਉਂਕਿ ਬਲੱਡ ਦਾ ਗਾੜਾਪਣ ਹੋ ਜਾਂਦਾ ਨਾ, ਜਿਹੜਾ ਕੋਲੇਸਟ੍ਰੋਲ ਹੈ ਖੂਨ ਦੇ ਵਿੱਚ ਘੁਲਦਾ ਥੋੜੀ ਨਾ, ਜਿੱਦਾਂ ਪਾਣੀ ਦੇ ਵਿੱਚ ਤੁਸੀਂ ਇੱਕ ਤੇਲ ਪਾ ਦਿਓ, ਤੇਲ ਨੇ ਘੁਲਣਾ ਥੋੜੀ ਨਾ, ਇਦਾਂ ਹੁੰਦਾ ਹੈ।
ਜੀ, ਹੂੰ ਜੀ, ਹੂੰ ਹੂੰ ਬਿਲਕੁਲ ਜੀ ਜੀ
ਇਹ ਉਹਨੂੰ ਤੋੜ ਦਿੰਦਾ। ਹਾਰਟ ਤਾਂ ਇੱਕ ਇਦਾਂ ਦਾ ਸਾਡੇ ਸਰੀਰ ਦੇ ਵਿੱਚ ਆਰਗਨ ਹੈ ਵੀ ਜਿਹੜਾ ਬਲੱਡ ਲੀਵਰ ਤੋਂ ਹੋ ਕੇ ਹਾਰਟ ਦੇ ਵਿੱਚ ਚਲਾ ਗਿਆ, ਉਹਨੇ ਪੰਪ ਕਰਨਾ ਹੀ ਕਰਨਾ।
ਜੀ, ਜੀ।
ਮਾੜਾ ਜਾਊਗਾ ਮਾੜਾ ਕਰਨਾ, ਚੰਗਾ ਜਾਊਗਾ ਚੰਗਾ ਕਰਨਾ।
ਹੂੰ ਚੰਗਾ ਬਿਲਕੁਲ।
ਹਾਰਟ ਦਾ ਤਾਂ ਕੰਮ ਸਿਰਫ ਪੰਪਿੰਗ ਕਰਨਾ ਹੈ, ਔਰ ਉਹ ਇੱਕ ਮਿੰਟ ਦੇ ਵਿੱਚ ਸੱਤ ਲੀਟਰ ਖੂਨ ਪੰਪ ਕਰਦਾ ਹੈ। ਜਿਹੜਾ ਅਸੀਂ ਬਾਹਰੋਂ ਖਾਂਦੇ ਆ ਸਿਰਫ ਵੀਹ ਪਰਸੈਂਟ ਹੀ ਹੁੰਦਾ ਹੈ, ਅੱਸੀ ਪਰਸੈਂਟ ਉਹਨੂੰ ਲੀਵਰ ਨੂੰ ਖੁਦ ਪ੍ਰੋਡਿਊਸ ਕਰਨਾ ਪੈਂਦਾ, ਲੀਵਰ ਦੇ ਵਿੱਚ ਹੀ ਇਹ ਪ੍ਰੋਡਿਊਸ ਹੁੰਦਾ ਹੈ।
ਹੂੰ
ਐਲ ਡੀ ਐਲ ਨੂੰ ਅਸੀਂ ਮਾੜਾ ਕੋਲੇਸਟ੍ਰੋਲ ਕਹਿੰਦੇ ਆ, ਬੈਡ ਕੋਲੇਸਟ੍ਰੋਲ ਕਹਿੰਦੇ ਆ।
ਹੂੰ ਜੀ
ਜਿਹੜਾ ਐਚ ਡੀ ਐਲ ਹੈ ਉਹਨੂੰ ਅਸੀਂ ਗੁੱਡ ਕੋਲੇਸਟ੍ਰੋਲ ਕਹਿੰਦੇ ਆ।
ਗੁੱਡ
ਪੂਰੀ ਬਾਡੀ ਪੈਂਤੀ ਤੋਂ ਲੈ ਕੇ ਛੱਤੀ ਖਰਬ ਸੈੱਲਾਂ ਦੇ ਨਾਲ ਬਣੀ ਹੋਈ ਹੈ।
ਠੀਕ ਹੈ
ਜਿੰਨੇ ਵੀ ਸੈੱਲ ਡੈਮੇਜ ਹੁੰਦੇ ਆ, ਨਵੇਂ ਬਣਨੇ ਹੁੰਦੇ ਆ, ਉਹ ਸਾਰਿਆਂ ਦੀ ਕਿਸੇ ਸੈੱਲ ਨੇ ਆਪਣੀ ਰਿਪੇਅਰ ਕਰਨੀ ਹੈ, ਕਿਸੇ ਨੇ ਬਲੱਡ ਬਣਾਉਣਾ ਹੈ, ਕਿਸੇ ਨੇ ਕੁਝ ਬਣਾਉਣਾ ਹੈ, ਕਿਸੇ ਨੇ ਕੁਝ ਬਣਾਉਣਾ ਹੈ।
ਜੀ, ਹੂੰ ਬਿਲਕੁਲ।
ਉੱਥੇ ਫਿਰ ਉਹ ਐਲ ਡੀ ਐਲ ਦੀ ਹੈਲਪ ਨਾਲ ਸਾਰਾ ਕੁਝ ਬਣਦਾ ਹੈ। ਉਸ ਤੋਂ ਬਾਅਦ ਉਹਦਾ ਕੰਮ ਨਿਬੜ ਕੇ ਜਿਹੜਾ ਬਚ ਗਿਆ ਐਲ ਡੀ ਐਲ, ਉਹਨੂੰ ਵਾਪਸ ਚੱਕ ਕੇ ਉਹਨੇ ਫਿਰ ਲੀਵਰ ਦੇ ਵਿੱਚ ਲੈ ਕੇ ਆਉਣਾ।
ਜੀ, ਹੂੰ
ਐਚ ਡੀ ਐਲ ਦਾ ਇਹ ਕੰਮ, ਮਤਲਬ ਐਚ ਡੀ ਐਲ ਇੱਕ ਇਹ ਕਹਿ ਸਕਦੇ ਵੀ ਜਿੱਦਾਂ ਕਬਾੜੀ ਆ, ਸਫਾਈ ਨਹੀਂ ਕਰਦਾ ਵੀ ਇੱਥੋਂ ਆ ਕਚਰਾ ਚੱਕ ਲਿਆ ਚੱਕ ਲਿਆ, ਉਹ ਸਾਰਾ ਉਹਨੇ ਲੀਵਰ ਦੇ ਵਿੱਚ ਫੇਰ ਲੈ ਕੇ ਆਉਣਾ।
ਹੂੰ ਬਿਲਕੁਲ। ਇੱਕ ਚੱਕ ਲਿਆ।
ਸਮਾਜ ਦੇ ਵਿੱਚ ਅਨੇਕਾਂ ਤਰ੍ਹਾਂ ਦੀਆਂ ਬਿਮਾਰੀਆਂ ਨੇ, ਪਰ ਜਿਨ੍ਹਾਂ ਦੇ ਵਿੱਚੋਂ ਕੁਝ ਬਿਮਾਰੀਆਂ ਤਾਂ ਅਜਿਹੀਆਂ ਨੇ ਜਿਨ੍ਹਾਂ ਦੇ ਵਿੱਚ ਸਮਾਂ ਰਹਿੰਦਿਆਂ ਜੇਕਰ ਟਾਈਮ ਮਿਲ ਜਾਵੇ ਤਾਂ ਬਾਅਦ ਦੇ ਵਿੱਚ ਉਹਨਾਂ ਦਾ ਇਲਾਜ ਹੋ ਸਕਦਾ ਹੈ। ਪਰ heart attack ਦੀ ਅਜਿਹੀ ਬਿਮਾਰੀ ਹੈ ਜਿਸ ਦਾ ਨਾਮ ਸੁਣਦਿਆਂ ਹਰ ਇੱਕ ਮਨੁੱਖ ਹਰ ਇੱਕ ਮਨੁੱਖ ਹਰ ਇੱਕ ਵਰਗ ਦਾ ਉਹ ਲੋਕ ਜਿਹਦਾ ਰਿਸ਼ਤੇਦਾਰ ਨੂੰ ਕਿਸੇ ਨੂੰ heart attack ਦੀ ਗੱਲ ਸੁਣੀ ਜਾਵੇ, ਉਹ ਹਰ ਇੱਕ ਦਹਿਲ ਜਾਂਦਾ ਹੈ, ਡਰ ਜਾਂਦਾ ਹੈ ਕਿ ਆਖਰਕਾਰ ਜਿਹੜਾ heart attack ਦੇ ਵਿੱਚ ਜੇਕਰ ਦੇਰੀ ਹੋ ਜਾਵੇ ਇਲਾਜ ਦੇ ਵਿੱਚ, ਕਿਤੇ ਨਾ ਕਿਤੇ ਉਹਦੇ ਕਰਕੇ ਮਨੁੱਖੀ ਜਾਨ ਨੂੰ ਵੀ ਖਤਰਾ ਹੋ ਜਾਂਦਾ ਹੈ। ਅਸਲ ਦੇ ਵਿੱਚ heart attack ਆਉਂਦਾ ਕਿਉਂ ਹੈ, ਇਹਦੇ ਕਾਰਨ ਕੀ ਨੇ, ਲੱਛਣ ਕੀ ਹੁੰਦੇ ਨੇ, ਪਰ ਸਮਾਜ ਦੇ ਵਿੱਚ heart attack ਵੱਧਦਾ ਕਿਉਂ ਜਾ ਰਿਹਾ? ਵੱਡੀ ਚਿੰਤਾ ਸਮਾਜ ਦੇ ਵਿੱਚ ਇਹੀ ਬਣੀ ਹੋਈ ਹੈ। ਭਾਵੇਂ ਦੇਸ਼ ਦੀ ਗੱਲ ਕਰ ਲਈਏ, ਪੰਜਾਬ ਦੀ ਗੱਲ ਕਰ ਲਈਏ ਜਾਂ ਫਿਰ ਵਿਦੇਸ਼ਾਂ ਦੇ ਵਿੱਚ ਜਿਹੜੇ ਨੌਜਵਾਨ ਜਾ ਰਹੇ ਨੇ, ਉਹਨਾਂ ਦੇ ਵਿੱਚ ਵੀ heart attack ਦੀ ਸਮੱਸਿਆ ਬਹੁਤ ਸੁਣਨ ਨੂੰ ਮਿਲ ਰਹੀ ਹੈ। ਰੋਜ਼ਾਨਾ ਕੋਈ ਨਾ ਕੋਈ ਖਬਰ ਇਹੋ ਜਿਹੀ ਆ ਜਾਂਦੀ ਹੈ ਵਿਦੇਸ਼ ਤੋਂ ਜਿੱਥੇ ਹਾਰਟ ਦੇ ਨਾਲ ਮੌਤ ਹੋ ਗਈ ਹੋਵੇ। ਪਰ ਅੱਜ ਅਸੀਂ dukh niwaran dawakhana ਦੇ ਡਾਕਟਰ ਨੇ ਜਿਹੜੇ ਹਰਜੀਤ ਸਿੰਘ ਮਾਵੀ, ਉਹਨਾਂ ਦੇ ਕੋਲ ਪਹੁੰਚੇ, ਉਹਨਾਂ ਦੇ ਵਿਹੜੇ 'ਚ ਪਹੁੰਚੇ ਹਾਂ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਸਾਨੂੰ ਦੱਸੋ ਕਿ heart attack ਹੁੰਦਾ ਕੀ ਹੈ, ਇਹਦੇ ਲੱਛਣ ਕੀ ਹੁੰਦੇ ਨੇ, ਕਿ ਜਦੋਂ ਕਿਸੇ ਨੂੰ ਇਹਦੇ ਅਟੈਕ ਆਉਣ ਦੇ ਜਿਹੜੇ ਲੱਛਣ ਨੇ, ਜੇਕਰ ਉਹਨੂੰ ਲੱਗਦਾ ਹੋਵੇ ਤਾਂ ਉਹਨੂੰ ਇਲਾਜ ਜਾਂ ਫਿਰ ਟੈਸਟ ਕਿਹੜਾ ਕਰਾਉਣਾ ਚਾਹੀਦਾ, ਉਹਨੂੰ ਖਾਣ ਪੀਣ ਵਾਸਤੇ ਕਿਹੜੀਆਂ ਵਸਤੂਆਂ ਖਾਣੀ ਚਾਹੀਦੀਆਂ, ਕਿਹਦਾ ਪਰਹੇਜ਼ ਕਰਨਾ ਚਾਹੀਦਾ, ਅਸਲ ਕਾਰਨ ਕੀ ਨੇ, ਡੂੰਘਾਈ ਦੇ ਵਿੱਚ ਜਾਣਨ ਦੀ ਕੋਸ਼ਿਸ਼ ਕਰਾਂਗੇ। ਅਬ ਸਭ ਤੋਂ ਪਹਿਲਾਂ ਮਾਵੀ ਸਾਹਿਬ ਹੋਰਾਂ ਦਾ ਸਵਾਗਤ ਕਰ ਲਈਏ। ਮਾਵੀ ਸਾਹਿਬ, ਸਵਾਗਤ ਹੈ puadh TV punjab.
ਸਤਿ ਸ਼੍ਰੀ ਅਕਾਲ ਜੀ। Thank you, thank you, thank you.
ਹੋਰ ਠੀਕ ਠਾਕ ਹੋ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ
ਸਿਹਤਾਂ ਠੀਕ ਨੇ? ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ, ਹਰ ਇੱਕ ਮਨੁੱਖ ਡਰ ਜਾਂਦਾ ਵੀ heart attack ਯਾਰ ਕਿਸੇ ਨੂੰ ਹੋ ਗਿਆ ਤਾਂ ਹਨਾ ਹੋਰ ਤਰ੍ਹਾਂ ਦੀ ਫੀਲਿੰਗ ਆ ਜਾਂਦੀ ਹੈ ਕਿਤੇ ਨਾ ਕਿਤੇ ਨਾ, ਜੇਕਰ ਦੇਰੀ ਹੋ ਜਾਵੇ ਤਾਂ ਮਨੁੱਖੀ ਜਾਨਾਂ ਵੀ ਚਲੀ ਜਾਂਦੀਆਂ ਨੇ।
ਜੀ। ਜੀ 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 ਜੀ
ਆਪਾਂ ਵੇਖਦੇ ਹਾਂ ਕਿੰਨੀਆਂ ਵੀਡੀਓ ਆਪਾਂ ਵਾਇਰਲ ਹੁੰਦੀਆਂ ਵੇਖਦੇ ਹਾਂ ਜਿਹਦੇ ਵਿੱਚ ਕੋਈ ਟਰੱਕ ਡਰਾਈਵਰ ਹੈ, ਬੱਸ ਡਰਾਈਵਰ ਹੈ, ਉਹਨੂੰ ਅਟੈਕ ਹੋ ਜਾਂਦਾ, ਉਹਦੇ ਕਰਕੇ ਕਿੰਨੇ ਐਕਸੀਡੈਂਟ ਹੋ ਜਾਂਦੇ ਹਨ।
ਜੀ ਜੀ ਜੀ
ਦੇਖੋ ਕਿਵੇਂ ਬੱਸਾਂ ਪਲਟੀਆਂ ਨੇ, ਜਾਂ ਫਿਰ ਕੋਈ ਗੁਰਦੁਆਰਾ ਗੁਰੂ ਘਰ ਦੇ ਵਿੱਚ ਆਪਾਂ ਨੇ ਵੀਡੀਓ ਦੇਖੀ ਹੈ ਪਿਛਲੇ ਸਮੇਂ ਦੇ ਵਿੱਚ।
ਜੀ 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 ਜੀ।
ਵਿਦੇਸ਼ਾਂ ਦੀ ਗੱਲ ਕਰ ਲਈਏ, ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਦੱਸੋ ਵੀ heart attack ਅਸਲ ਦੇ ਵਿੱਚ ਹੁੰਦਾ ਕੀ ਹੈ ਜੀ?
ਦੇਖੋ, ਬਹੁਤ ਵਧੀਆ ਤੁਸੀਂ ਵਿਸ਼ਾ ਜਿਹੜਾ ਅੱਜ ਚੁਣਿਆ।
ਜੀ।
ਮੇਰੀ ਵੀ ਕਾਫੀ ਦੇਰ ਤੋਂ ਇਸ ਗੱਲ ਦੇ ਵਿੱਚ ਇੱਛਾ ਸੀਗੀ ਕਿ ਇਹਦੇ ਉੱਤੇ ਗੱਲ ਕੀਤੀ ਜਾਵੇ, ਕਿਉਂਕਿ ਦਿਨ ਪ੍ਰਤੀ ਦਿਨ ਜਿਹੜਾ heart attack ਦਾ ਗ੍ਰਾਫ ਹੈ, ਭਾਵੇਂ ਆਪਾਂ ਆਪਣੀ ਕੰਟਰੀ ਦੀ ਇੰਡੀਆ ਦੀ ਗੱਲ ਕਰ ਲਈਏ ਜਾਂ ਪੂਰੇ ਵਰਲਡ ਲੈਵਲ ਤੇ ਗੱਲ ਕਰ ਲਈਏ, ਤਾਂ ਉਹ ਵੱਧਦਾ ਹੀ ਜਾ ਰਿਹਾ ਹੈ, ਘਟਣ ਦਾ ਨਾਂ ਨਹੀਂ ਲੈ ਰਿਹਾ।
ਹੂੰ ਬਿਲਕੁਲ। ਜੀ। ਹੂੰ ਜੀ ਬਿਲਕੁਲ। ਹੂੰ
ਹਾਲਾਂਕਿ ਹਸਪੀਟਲਾਂ, ਦਵਾਈਆਂ, ਸਾਰਾ ਕੁਝ ਵੱਧਦਾ ਜਾ ਰਿਹਾ, ਨਿੱਤ ਨਵੀਆਂ ਖੋਜਾਂ ਹੋ ਰਹੀਆਂ ਨੇ, ਪਰ ਫਿਰ ਵੀ ਵੱਧਦਾ ਜਾ ਰਿਹਾ ਹੈ।
ਹੂੰ ਜੀ। ਹੂੰ
ਸੋ ਕਿਸੇ ਨੂੰ ਵੀ ਹਾਰਟ ਦੀ ਕੋਈ ਪ੍ਰੋਬਲਮ ਆਉਂਦੀ ਹੈ, ਕਿਸੇ ਦਾ ਬੀਪੀ ਵੱਧਦਾ ਹੈ, ਕਿਸੇ ਨੂੰ ਕੋਈ ਹੋਰ ਦਿੱਕਤ ਆਉਂਦੀ ਹੈ, ਧੜਕਣ ਤੇਜ਼ ਹੁੰਦੀ ਹੈ, ਸਾਹ ਚੜ੍ਹਦਾ ਹੈ, ਤਾਂ ਡਾਕਟਰ ਵੱਲੋਂ ਸਲਾਹ ਦਿੱਤੀ ਜਾਂਦੀ ਹੈ ਕਿ ਤੁਸੀਂ ਆਪਣਾ ਲਿਪਿਡ ਪ੍ਰੋਫਾਈਲ ਹੈ ਜਿਹੜਾ ਉਹ ਟੈਸਟ ਕਰਾਓ।
ਜੀ। ਹੂੰ ਜੀ।
ਹੁਣ ਮੈਂ ਸਾਰੇ ਦਰਸ਼ਕਾਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਹਾਂ ਕਿ ਅੱਜ ਵਾਲੀ ਇਹ ਵੀਡੀਓ ਇੰਨੀ ਕੁ ਇਨਫੋਰਮੇਸ਼ਨ ਵਾਲੀ ਹੈ, ਤੁਸੀਂ ਨਹੀਂ ਵੀ ਸਾਡੇ ਕੋਲ ਆਓਗੇ, ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਤੁਹਾਨੂੰ ਆਪਣੇ ਸਰੀਰ ਬਾਰੇ ਇਹ ਗਿਆਨ ਹੋ ਜਾਊਗਾ ਕਿ ਸਾਨੂੰ ਜਿਹੜਾ ਰੋਜ਼ ਦੇ ਵਿੱਚ ਕਿਹੜੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ, ਕਿਹੜੀਆਂ ਚੀਜ਼ਾਂ ਨਾਲ ਹਾਰਟ ਨੂੰ ਪ੍ਰੋਬਲਮ ਹੁੰਦੀ ਹੈ।
ਜੀ। ਜੀ। ਹੂੰ
ਅਸਲ ਦੇ ਵਿੱਚ ਮਨਦੀਪ ਜੀ, ਹਾਰਟ ਦਾ ਤਾਂ heart attack ਹੋਣ ਦੇ ਵਿੱਚ ਕੋਈ ਰੋਲ ਹੀ ਨਹੀਂ ਹੁੰਦਾ।
ਹੂੰ ਹੂੰ ਜੀ।
ਹਾਰਟ ਤਾਂ ਇੱਕ ਇਦਾਂ ਦਾ ਸਾਡੇ ਸਰੀਰ ਦੇ ਵਿੱਚ ਆਰਗਨ ਹੈ ਵੀ ਜਿਹੜਾ ਬਲੱਡ ਲਿਵਰ ਤੋਂ ਹੋ ਕੇ ਹਾਰਟ ਦੇ ਵਿੱਚ ਚਲਾ ਗਿਆ, ਉਹਨੇ ਪੰਪ ਕਰਨਾ ਹੀ ਕਰਨਾ ਹੈ।
ਜੀ ਜੀ।
ਮਾੜਾ ਜਾਊਗਾ ਮਾੜਾ ਕਰਨਾ ਹੈ, ਚੰਗਾ ਜਾਊਗਾ ਚੰਗਾ ਕਰਨਾ ਹੈ।
ਹੂੰ ਚੰਗਾ, ਬਿਲਕੁਲ।
ਹਾਰਟ ਦਾ ਤਾਂ ਕੰਮ ਸਿਰਫ ਪੰਪਿੰਗ ਕਰਨਾ ਹੈ ਔਰ ਉਹ ਇੱਕ ਮਿੰਟ ਦੇ ਵਿੱਚ ਸੱਤ ਲੀਟਰ ਖੂਨ ਪੰਪ ਕਰਦਾ ਹੈ।
ਅੱਛਾ ਜੀ,
ਹਾਰਟ ਜਿਹੜਾ ਹੈ ਇੱਕ ਮਿੰਟ ਦੇ ਵਿੱਚ ਸੱਤ ਲੀਟਰ ਖੂਨ ਉਹਨੇ ਪੰਪ ਕਰਨਾ ਹੈ।
ਪੰਪ ਕਰ।
ਜਦੋਂ ਤੋਂ ਅਸੀਂ ਪੈਦਾ ਹੋ ਗਏ, ਸੰਸਾਰ ਤੇ ਆ ਗਏ, ਜਦ ਤੱਕ ਆਖਰੀ ਸਾਹ ਆ, ਉਹਨੇ ਨਿਰੰਤਰ ਕੰਮ ਕਰਨਾ ਹੈ, ਉਹ ਇੱਕ ਸੈਕਿੰਡ ਲਈ ਵੀ ਨਹੀਂ ਖੜ ਸਕਦਾ।
ਹੂੰ ਹੂੰ
ਹੁਣ ਮੇਨ ਗੱਲ ਕੀ ਹੈ, ਜਦ ਲਿਪਿਡ ਪ੍ਰੋਫਾਈਲ ਸਾਡੇ ਸਾਹਮਣੇ ਆਉਂਦਾ ਹੈ ਤਾਂ ਉਹਦੇ 'ਚ ਅਸੀਂ ਕੀ ਦੇਖਦੇ ਹਾਂ?
ਜੀ।
ਕੋਲੇਸਟ੍ਰੋਲ ਲੈਵਲ,
ਹੂੰ
ਐਲ ਡੀ ਐਲ ਤੇ ਐਚ ਡੀ ਐਲ।
ਹੂੰ
ਬਹੁਤ ਧਿਆਨ ਦੇਣ ਯੋਗ ਇਹ ਗੱਲ ਹੈਗੀ ਹੈ ਕਿ ਤੁਹਾਡੀ ਬਾਡੀ ਜਿਹੜੀ ਹੈ, ਹੁਣ ਆਪਾਂ ਇਸ ਵਿਸ਼ੇ ਤੇ ਸਾਰੀਆਂ ਪੁਆਇੰਟਾਂ ਤੇ ਗੱਲ ਕਰਾਂਗੇ ਵੀ ਇਹ L D L, H D L cholesterol ਹੁੰਦਾ ਕੀ ਹੈ, ਇਹ ਕਿੱਥੇ ਬਣਦਾ ਹੈ, ਇਹਦਾ ਕੀ ਕੰਮ ਹੈ ਔਰ ਬਾਡੀ ਦੇ ਵਿੱਚ ਕਿੱਡਾ ਕਿਹਦਾ ਯੋਗਦਾਨ ਹੈ।
ਹੂੰ ਹੁੰਦਾ ਕੀ ਹੈ ਜੀ? ਬਿਲਕੁਲ। ਹੂੰ ਕੀ ਕੰਮ ਹੈ? ਹੂੰ
ਇਹ ਸਾਰੀਆਂ ਗੱਲਾਂ ਤੇ ਆਪਾਂ ਧਿਆਨ ਦੇਵਾਂਗੇ।
ਜੀ। ਹੂੰ
ਤੇ ਕੋਲੇਸਟ੍ਰੋਲ ਲੈਵਲ ਜਿਹੜਾ ਹੈ ਜਦੋਂ ਵੱਧਦਾ ਹੈ, ਟ੍ਰਾਈਗਲਾਈਸਰਾਈਡ ਵੱਧਦੇ ਨੇ, ਕੋਲੇਸਟ੍ਰੋਲ, ਉਦੋਂ ਫਿਰ ਅਸੀਂ ਇਲਾਜ ਜਿਹੜਾ ਆ ਕਰਾਉਂਦੇ ਆ।
ਜੀ। ਹੂੰ ਬਿਲਕੁਲ।
ਸਟੇਟਨ ਗਰੁੱਪ ਦੀਆਂ ਕਈ ਮੈਡੀਸਨ ਹੈਗੀਆਂ ਜਿਹੜੀਆਂ ਜਾ ਕੇ ਸਰੀਰ ਦੇ ਵਿੱਚ ਕੰਮ ਕਰਦੀਆਂ। ਉੱਨੀ ਸੌ ਪਚਾਸੀ ਛਿਆਸੀ ਦੇ ਵਿੱਚ ਇਹ ਜਿਹੜੀ ਦਵਾਈਆਂ ਹਾਰਟ ਨਾਲ ਜਦੋਂ ਮੌਤਾਂ ਦੀ ਗਿਣਤੀ ਵਧਣ ਲੱਗੀ ਤਾਂ ਨਵੀਆਂ ਖੋਜਾਂ ਹੋਈਆਂ, ਫਿਰ ਇਹ ਦਵਾਈਆਂ ਜਿਹੜੀਆਂ ਤਿਆਰ ਹੋਈਆਂ, ਮਾੜੀਆਂ ਨਹੀਂ, ਬਹੁਤ ਵੱਡੇ ਫਾਇਦੇ ਇਹਨਾਂ ਨੇ ਕੀਤੇ, ਬੜੇ ਲੋਕਾਂ ਦੀਆਂ ਜਾਨਾਂ ਬਚਾਈਆਂ, ਬਚਾ ਵੀ ਰਹੀਆਂ, ਪਰ ਇਹਦੇ ਕਈ ਸਾਈਡ ਇਫੈਕਟ ਵੀ ਹੈਗੇ ਆ।
ਜੀ। ਬਿਲਕੁਲ।
ਹੁਣ ਆਪਾਂ ਮੇਨ ਮੁੱਦੇ ਤੇ ਆਈਏ, ਗੱਲ ਕਰੀਏ ਕਿ ਕੋਲੇਸਟ੍ਰੋਲ ਹੁੰਦਾ ਕੀ,
ਹੁੰਦਾ ਕੀ ਹੈ? ਬਿਲਕੁਲ, ਇਹ ਵੀ ਜ਼ਰੂਰ ਦੱਸ ਦਿਓ ਕਿ ਕੋਲੇਸਟ੍ਰੋਲ ਦੀ ਹਾਂ ਸਮੱਸਿਆ ਇਹ ਪੈਦਾ ਕਿਉਂ ਹੋ ਜਾਂਦਾ ਹੈ, ਜਿਹੜਾ ਵੱਧ ਜਾਂਦਾ ਖਤਰਨਾਕ ਹੁੰਦਾ, ਕੀ ਕੁਝ ਹੁੰਦਾ ਹੈ?
ਕਿੱਥੇ ਬਣਦਾ ਹੈ। ਹਾਂਜੀ ਜੀ, ਅਸਲ 'ਚ ਕੋਲੇਸਟ੍ਰੋਲ ਜਿਹੜਾ ਹੈਗਾ ਆ ਇਹ ਲੀਵਰ ਨੇ ਪ੍ਰੋਡਿਊਸ ਕਰਨਾ ਹੁੰਦਾ ਹੈ।
ਜੀ।
ਵੀਹ ਪਰਸੈਂਟ ਕੋਲੇਸਟ੍ਰੋਲ ਜਿਹੜਾ ਅਸੀਂ ਬਾਹਰੋਂ ਖਾਂਦੇ ਆ ਉਹਦੇ ਰਾਹੀਂ ਸਾਡੇ ਇਨਟੇਕ ਬਾਡੀ 'ਚ ਜਾਂਦਾ ਹੈ।
ਹੂੰ
ਅੱਸੀ ਪਰਸੈਂਟ ਕੋਲੇਸਟ੍ਰੋਲ ਲੀਵਰ ਨੂੰ ਖੁਦ ਬਣਾਉਣਾ ਪੈਂਦਾ ਹੈ ਪੂਰੀ ਬਾਡੀ ਨੂੰ ਚਲਾਉਣ ਦੇ ਲਈ।
ਓਕੇ।
ਜਿਹੜਾ ਅਸੀਂ ਬਾਹਰੋਂ ਖਾਂਦੇ ਆ ਸਿਰਫ ਵੀਹ ਪਰਸੈਂਟ ਹੀ ਹੁੰਦਾ ਹੈ, ਅੱਸੀ ਪਰਸੈਂਟ ਉਹਨੂੰ ਲੀਵਰ ਨੂੰ ਖੁਦ ਪ੍ਰੋਡਿਊਸ ਕਰਨਾ ਪੈਂਦਾ, ਲੀਵਰ ਦੇ ਵਿੱਚ ਹੀ ਇਹ ਪ੍ਰੋਡਿਊਸ ਹੁੰਦਾ ਹੈ।
ਹੂੰ ਜੀ।
ਹੁਣ ਇਹ ਕੋਲੇਸਟ੍ਰੋਲ ਹੁੰਦਾ ਕਿੰਨੇ ਤਰ੍ਹਾਂ ਦਾ?
ਹੂੰ
ਇਹ ਦੋ ਤਰ੍ਹਾਂ ਦਾ ਹੁੰਦਾ ਹੈ, ਇੱਕ ਨੂੰ ਐਚ ਡੀ ਐਲ ਕਹਿ ਦਿੰਦੇ ਆ, ਇੱਕ ਨੂੰ ਐਲ ਡੀ ਐਲ ਕਹਿ ਦਿੰਦੇ ਆ।
ਹੂੰ ਹੈਲੋ।
ਐਲ ਡੀ ਐਲ ਨੂੰ ਅਸੀਂ ਮਾੜਾ ਕੋਲੇਸਟ੍ਰੋਲ ਕਹਿੰਦੇ ਆ, ਬੈਡ ਕੋਲੇਸਟ੍ਰੋਲ ਕਹਿੰਦੇ ਆ।
ਹੂੰ ਜੀ।
ਜਿਹੜਾ ਐਚ ਡੀ ਐਲ ਹੈ ਉਹਨੂੰ ਅਸੀਂ ਗੁੱਡ ਕੋਲੇਸਟ੍ਰੋਲ ਕਹਿੰਦੇ ਆ।
ਗੁੱਡ। ਉਹ 'ਚ ਫਰਕ ਕੀ ਹੁੰਦਾ ਜੀ?
ਫਰਕ ਉਹਦੇ 'ਚ ਹੁੰਦਾ ਹੈ ਕਿ ਅਸਲ ਦੇ ਵਿੱਚ ਜਿਹੜਾ ਐਲ ਡੀ ਐਲ ਹੈ, ਜਿਹਨੂੰ ਅਸੀਂ ਮਾੜਾ ਕੋਲੇਸਟ੍ਰੋਲ ਕਹਿੰਦੇ ਆ, ਬਹੁਤ ਸਾਰੇ ਲੋਕਾਂ ਨੂੰ ਅੱਜ ਇਹ ਗੱਲ ਜਾਣ ਕੇ ਬੜੀ ਹੈਰਾਨੀ ਹੋਊਗੀ ਕਿ ਜਿਹਨੂੰ ਅਸੀਂ ਮਾੜਾ ਕੋਲੇਸਟ੍ਰੋਲ ਕਹਿੰਦੇ ਆ ਉਹਦਾ ਬਾਡੀ 'ਚ ਕਿੱਡਾ ਵੱਡਾ ਕੰਮ ਹੈ।
ਹੂੰ ਜੀ। ਹਾਂ।
ਸਾਡੀ ਪੂਰੀ ਬਾਡੀ ਦੇ ਵਿੱਚ ਅਹ ਪੈਂਤੀ ਤੋਂ ਲੈ ਕੇ ਛੱਤੀ ਖਰਬ ਸੈੱਲ ਹੈਗੇ ਆ।
ਅੱਛਾ ਜੀ।
ਪੂਰੀ ਬਾਡੀ ਪੈਂਤੀ ਤੋਂ ਲੈ ਕੇ ਛੱਤੀ ਖਰਬ ਸੈੱਲਾਂ ਦੇ ਨਾਲ ਬਣੀ ਹੋਈ ਹੈ।
ਜੀ।
ਹੁਣ ਜਿਹੜਾ ਕੋਲੇਸਟ੍ਰੋਲ ਹੈ, ਜਿੰਨੇ ਵੀ ਬਾਡੀ ਦੇ ਸੈੱਲ ਹੈ, ਉਹਨਾਂ ਨੂੰ ਜਿਹੜੀ ਉੱਪਰੋਂ ਕੋਟਿੰਗ ਹੈ, ਜਿੱਦਾਂ ਦੀਵਾਰ ਹੈ, ਦੀਵਾਰ ਦੇ ਉੱਤੇ ਸੀਮੈਂਟ ਦਾ ਪਲਸਤਰ ਹੋਇਆ ਹੋਇਆ, ਇੱਕ ਕੋਟਿੰਗ ਹੈ, ਉਹ ਕੋਟਿੰਗ ਕੋਲੇਸਟ੍ਰੋਲ ਦੀ ਹੈ।
ਹੂੰ ਜੀ ਹੂੰ ਬਿਲਕੁਲ ਜੀ ਹੂੰ
ਤੁਸੀਂ ਕੋਲੇਸਟ੍ਰੋਲ ਦੀ ਅਹਿਮੀਅਤ ਸਮਝੋ ਵੀ ਕਿੰਨੀ ਵੱਡੀ ਅਹਿਮੀਅਤ ਹੈ।
ਹੂੰ ਬਿਲਕੁਲ।
ਉਸ ਤੋਂ ਬਾਅਦ ਬ੍ਰੇਨ ਦੇ ਵਿੱਚੋਂ ਜਿਹੜੀਆਂ ਨਰਵ ਨਿਕਲਦੀਆਂ ਨੇ, ਨਸਾਂ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ, ਜਿਨ੍ਹਾਂ ਦੇ ਵਿੱਚ ਸਿਗਨਲ ਤੇ ਕਰੰਟ ਚੱਲਦਾ, ਜਿੱਦਾਂ ਆਪਾਂ ਮੋਟਰ ਬਣਾਉਂਦੇ ਆ ਨਾ, ਉਹ ਤਾਂਬੇ ਦੀ ਤਾਰ ਦੇ ਉੱਤੇ ਕੀ ਕਹਿੰਦੇ ਉਹਨੂੰ, ਫਨਾ ਕੀ ਜਿਹੜਾ ਕੋਟਿੰਗ ਕਰੀ ਹੁੰਦੀ ਹੈ ਜਿਹਦੀ, ਹਾਂ ਵੀ ਕਰੰਟ ਆਪਸ ਦੇ ਵਿੱਚ ਸ਼ਾਰਟ ਨਾ ਹੋਵੇ।
ਹੂੰ ਜੀ। ਕਰੰਟ। ਬਿਲਕੁਲ। ਉਹ ਤਾਂਬੇ ਦਾ ਕੋਟਿੰਗ ਗੁਲਝਦਾਰ ਜੀ ਬਣ ਜਾਂਦੀ ਹੈ, ਸ਼ੋਰਟ ਨਾ ਹੋ ਜੀ।
ਹਾਂ, ਉਸ ਤਰੀਕੇ ਨਾਲ ਜਿੰਨੀਆਂ ਨਰਵ ਨਿਕਲਦੀਆਂ ਨੇ, ਉਹਨਾਂ ਦੇ ਤੇ ਸਾਰੀਆਂ ਦੇ ਉੱਤੇ ਕੋਟਿੰਗ ਜਿਹੜੀ ਹੈ ਉਹ ਕੋਲੇਸਟ੍ਰੋਲ ਦੀ ਹੈ।
ਹੂੰ
ਤੁਹਾਡੇ ਬ੍ਰੇਨ ਦੇ ਟੋਟਲ ਭਾਰ ਦਾ ਚੌਥਾ ਹਿੱਸਾ ਕੋਲੇਸਟ੍ਰੋਲ ਹੁੰਦਾ ਹੈ।
ਹੂੰ ਜੀ।
ਦੋ ਤਰ੍ਹਾਂ ਦੇ ਕੋਲੇਸਟ੍ਰੋਲ ਜਿਹੜੇ ਨੇ, ਐਲ ਡੀ ਐਲ ਤੇ H D L.
ਹੂੰ H D L.
ਹੁਣ ਉਸ ਤੋਂ ਬਾਅਦ ਜਿੰਨੇ ਸਾਡੇ ਅੰਦਰ ਸਪਰਮ ਹੈਗੇ ਆ, ਉਹਨਾਂ ਤੇ ਕੋਟਿੰਗ ਹੈ ਜਿਹੜੀ, ਉਹ ਸਾਰੀ ਉਹਦੀ ਆ।
ਹੂੰ ਬਿਲਕੁਲ। ਹੂੰ
ਜਿੰਨੇ ਹਾਰਮੋਨ ਹੈਗੇ ਆ, ਵਿਟਾਮਿਨ ਡੀ ਹੈ ਜਿਹੜਾ, ਉਹਦੇ ਉੱਤੇ ਜਿਹੜੀ ਕੋਟਿੰਗ ਹੈ, ਇਹ ਆਪਾਂ ਮੋਟੀ ਮੋਟੀ ਗੱਲ ਕਰ ਰਹੇ ਹਾਂ, ਹੈਨਾ, ਉਹਦੇ ਤੇ ਕੋਟਿੰਗ ਹੈ।
ਕੋਟਿੰਗ। ਜੀ ਜੀ ਬਿਲਕੁਲ। ਹੂੰ
ਹੁਣ ਹੁੰਦਾ ਕੀ ਹੈ, ਜਦੋਂ ਪ੍ਰੋਡਿਊਸ ਕਰਤਾ ਲੀਵਰ ਨੇ ਕੋਲੇਸਟ੍ਰੋਲ, ਤਾਂ ਜਿਹੜਾ ਐਲ ਡੀ ਐਲ ਹੈ, ਐਲ ਡੀ ਐਲ ਜਾਂਦਾ ਬਲੱਡ ਦੇ ਵਿੱਚ ਸੈੱਲਾਂ ਦੀ ਮੁਰੰਮਤ ਕਰਨ ਦੇ ਲਈ, ਨਵੀਂ ਝਿੱਲੀ ਬਣਾਉਣ ਦੇ ਲਈ, ਹਾਰਮੋਨ ਬਣਾਉਣ ਦੇ ਲਈ, ਜਿੰਨੇ ਵੀ ਸੈੱਲ ਡੈਮੇਜ ਹੁੰਦੇ ਆ, ਨਵੇਂ ਬਣਨੇ ਹੁੰਦੇ ਆ, ਉਹ ਸਾਰਿਆਂ ਦੀ ਕਿਸੇ ਸੈੱਲ ਨੇ ਆਪਣੀ ਰਿਪੇਅਰ ਕਰਨੀ ਹੈ, ਕਿਸੇ ਨੇ ਬਲੱਡ ਬਣਾਉਣਾ ਹੈ, ਕਿਸੇ ਨੇ ਕੁਝ ਬਣਾਉਣਾ ਹੈ, ਕਿਸੇ ਨੇ ਕੁਝ ਬਣਾਉਣਾ ਹੈ।
ਹੂੰ ਬਿਲਕੁਲ। ਹੂੰ ਜੀ ਹੂੰ ਬਿਲਕੁਲ।
ਉੱਥੇ ਫਿਰ ਉਹ ਐਲ ਡੀ ਐਲ ਦੀ ਹੈਲਪ ਨਾਲ ਸਾਰਾ ਕੁਝ ਬਣਦਾ ਹੈ।
ਜੀ।
ਤੇ ਉਸ ਤੋਂ ਬਾਅਦ ਜਿਹੜਾ ਐਲ ਡੀ ਐਲ ਬਚ ਜਾਂਦਾ ਹੈ, ਵੀ ਸੈੱਲਾਂ ਦੀ ਮੁਰੰਮਤ ਹੋ ਗਈ, ਝਿੱਲੀ ਬਣ ਗਈ, ਬਲੱਡ ਬਣ ਗਿਆ, ਇਨਸੂਲਿਨ ਬਣ ਗਈ, ਹੈ ਨਾ, ਹੋਰ ਕਿੰਨੇ ਐਂਜ਼ਾਈਮ ਹੈ ਜਿਹੜੇ ਬਾਡੀ 'ਚ ਬਣਦੇ ਨੇ, ਹਰ ਵਕਤ ਕੰਮ ਚੱਲੀ ਜਾਂਦਾ ਹੈ ਲਿਵਰ ਦਾ।
ਹੂੰ ਹੂੰ ਬਿਲਕੁਲ। ਹੂੰ
ਤੇ ਜਿਹੜਾ ਬਚ ਗਿਆ ਉਹਨੂੰ ਵਾਪਸ ਐਚ ਡੀ ਐਲ ਨੇ ਮੋੜ ਕੇ ਫਿਰ ਲੀਵਰ ਦੇ ਵਿੱਚ ਲੈ ਕੇ ਆਉਣਾ ਹੈ।
ਜੀ। ਹੂੰ ਜੀ।
ਮੰਨ ਲਓ ਪਹਿਲਾਂ ਲੀਵਰ ਨੇ ਕੋਲੇਸਟ੍ਰੋਲ ਪ੍ਰੋਡਿਊਸ ਕੀਤਾ, ਦੋਨੋਂ ਪ੍ਰੋਡਿਊਸ ਕੀਤੇ ਐਚ ਡੀ ਐਲ ਤੇ ਐਲ ਡੀ ਐਲ।
ਜੀ ਹੂੰ ਬਿਲਕੁਲ।
ਉਹ ਤੋਂ ਬਾਅਦ ਐਲ ਡੀ ਐਲ ਨੂੰ ਭੇਜਿਆ ਸੈੱਲਾਂ ਦੀ ਮੁਰੰਮਤ ਦੇ ਲਈ, ਨਵੇਂ ਸੈੱਲਾਂ ਦੇ ਨਿਰਮਾਣ ਦੇ ਲਈ, ਹੋਰ ਚੀਜ਼ਾਂ ਜਿੰਨੇ ਵੀ ਸਾਡੇ ਐਂਜ਼ਾਈਮ ਬਣਾਉਣ ਦੇ ਲਈ।
ਮੁਰੰਮਤ। ਹੂੰ
ਉਸ ਤੋਂ ਬਾਅਦ ਉਹਦਾ ਕੰਮ ਨਿਬੜ ਕੇ ਜਿਹੜਾ ਬਚ ਗਿਆ ਐਲ ਡੀ ਐਲ, ਉਹਨੂੰ ਵਾਪਸ ਚੱਕ ਕੇ ਉਹਨੇ ਫਿਰ ਲੀਵਰ ਦੇ ਵਿੱਚ ਲੈ ਕੇ ਆਉਣਾ।
ਜੀ ਹੂੰ ਓਕੇ।
ਹੂੰ
ਐਚ ਡੀ ਐਲ ਦਾ ਇਹ ਕੰਮ, ਮਤਲਬ ਐਚ ਡੀ ਐਲ ਇੱਕ ਇਹ ਕਹਿ ਸਕਦੇ ਵੀ ਜਿੱਦਾਂ ਕਬਾੜੀ ਆ, ਸਫਾਈ ਨਹੀਂ ਕਰਦਾ ਵੀ ਇੱਥੋਂ ਆ ਕਚਰਾ ਚੱਕ ਲਿਆ, ਚੱਕ ਲਿਆ, ਉਹ ਸਾਰਾ ਉਹਨੇ ਲੀਵਰ ਦੇ ਵਿੱਚ ਫੇਰ ਲੈ ਕੇ ਆਉਣਾ।
ਹੂੰ ਬਿਲਕੁਲ, ਇੱਥੋਂ ਚੱਕ ਲਿਆ। ਹੂੰ ਬਿਲਕੁਲ। ਤੇ ਮਾਂਗੀ ਸਾਹਿਬ, ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ ਜਿਹੜਾ heart attack ਹੈ ਨਾ, ਇੱਕ ਕਹਿੰਦੇ ਵੀ ਇੱਕ ਤਾਂ heart attack ਆ ਗਿਆ ਤਾਂ ਉਸ ਤੋਂ ਬਾਅਦ ਦਾਖਲ ਕਰਾਇਆ ਜਾਂਦਾ, ਉਹ ਸਮਾਂ ਮਿਲ ਜਾਂਦਾ ਹੈ।
ਜੀ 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 ਜੀ
ਕੁਝ heart attack ਸਾਇਲੈਂਟ ਹੁੰਦੇ ਨੇ ਜਿਹਦੇ ਵਿੱਚ ਮਨੁੱਖ ਦਾ ਪਤਾ ਨਹੀਂ ਲੱਗਦਾ ਵੀ ਪਿਆ ਪਿਆ ਏਦਾਂ ਹੀ ਉਹਦਾ ਸਵਾਸ ਪੂਰੇ ਹੋ ਜਾਂਦੇ ਨੇ, ਜਾਂ ਫਿਰ ਕੋਈ ਜਿਵੇਂ ਆਪਾਂ ਗੱਲ ਕੀਤੀ ਹੈ ਬੱਸ ਦੇ ਵਿੱਚ ਬੱਸ ਡਰਾਈਵਰ ਚਲਾ ਰਿਹਾ ਬੱਸ, ਤਾਂ ਉਹਨਾਂ ਦੇ ਨਾਲ ਇਹਦੇ ਹਾਦਸੇ ਵਾਪਰ ਜਾਂਦੇ, ਉਹਦੇ ਵਿੱਚ ਕਾਰਨ ਕੀ ਹੁੰਦਾ ਅਸਲ ਦੇ ਵਿੱਚ?
ਜੀ ਜੀ ਅਸਲ ਦੇ ਵਿੱਚ ਅਸਲ ਦੇ ਵਿੱਚ ਜਿਹੜਾ ਨੈਸ਼ਨਲ ਕੋਲੇਸਟ੍ਰੋਲ ਐਜੂਕੇਸ਼ਨ ਪ੍ਰੋਗਰਾਮ ਹੈ, ਉਹਦਾ ਇੱਕ ਸੁਝਾਅ ਆ ਕਿ ਹਰ ਮਨੁੱਖ ਨੂੰ ਜਿਹੜਾ ਵੀਹ ਸਾਲ ਤੋਂ ਉੱਪਰ ਦੀ ਏਜ ਵਾਲਾ ਹੈ, ਹਰ ਪੰਜ ਸਾਲ ਬਾਅਦ ਆਪਣਾ ਜਿਹੜਾ ਲਿਪਿਡ ਪ੍ਰੋਫਾਈਲ ਦਾ ਟੈਸਟ ਹੈ ਉਹ ਕਰਾ ਲੈਣਾ ਚਾਹੀਦਾ ਹੈ।
ਹੂੰ ਜੀ ਹੂੰ ਜੀ ਕਰਵਾਉਣਾ ਚਾਹੀਦਾ। ਬਿਲਕੁਲ।
ਅਗਲਾ ਆਪਾਂ ਇਸੇ ਮੁੱਦੇ ਤੇ ਆਉਣਾ ਸੀਗਾ ਵੀ ਫਿਰ ਕਿਸ ਤਰੀਕੇ ਦੇ ਨਾਲ ਵੀ ਪਤਾ ਹੀ ਨਹੀਂ ਲੱਗਦਾ ਜਦੋਂ ਹੋ ਜਾਂਦਾ।
ਹਾਂ, ਸਾਇਲੈਂਟ ਜਿਹਨੂੰ ਕਹਿੰਦੇ ਆ।
ਹਾਂ, ਤੇ ਜਦੋਂ ਉਹ ਐਲ ਡੀ ਐਲ ਜਿਹੜਾ ਹੈਗਾ, ਜਦੋਂ ਮੁਰੰਮਤ ਕਰਨ ਤੋਂ ਬਾਅਦ ਜਿਹੜਾ ਵੇਸਟ ਬਚ ਜਾਂਦਾ, ਐਚ ਡੀ ਐਲ ਨੂੰ ਵਾਪਸ ਲੀਵਰ ਦੇ ਵਿੱਚ ਲੈ ਕੇ ਆਉਂਦਾ ਹੈ, ਤਾਂ ਲੀਵਰ ਇਹਦੇ ਚ ਕੁਛ ਨਾ ਕੁਛ ਹਿੱਸਾ ਇਹਦਾ ਡੈਮੇਜ ਹੋ ਜਾਂਦਾ ਹੈ ਐਲ ਡੀ ਐਲ ਦਾ।
ਹੂੰ ਜੀ।
ਕਿੱਦਾਂ ਸਮਝਾਵਾਂ ਤੁਹਾਨੂੰ? ਮੰਨ ਲਓ ਇੱਕ ਸੈੱਲ ਦੀ ਜਿਹੜੀ ਜਦੋਂ ਐਲ ਡੀ ਐਲ ਦਾ ਸੈੱਲ ਵੱਡੀ ਸ਼ੇਪ ਦੇ ਵਿੱਚ ਜਾਂਦਾ ਨਾ, ਜਦੋਂ ਉਹ ਕੰਮ ਕਰਕੇ ਵਾਪਸ ਆਉਂਦਾ ਤਾਂ ਉਹ ਟੁੱਟ ਕੇ ਇੱਕ ਛੋਟਾ ਰਹਿ ਜਾਂਦਾ ਹੈ।
ਹੂੰ ਹੂੰ
ਜਿੱਦਾਂ ਮੰਨ ਲਓ ਆਪਾਂ ਕਾਗਜ਼ ਇਕੱਠੇ ਕਰ ਲਈਏ ਨਾ, ਉਹਦਾ ਇੱਕ ਪਿੰਨਾ ਜਿਹਾ ਬਣਾ ਲਈਏ, ਉਦੋਂ ਉਹਨਾਂ ਨੂੰ ਅੱਗ ਲਾ ਦਈਏ, ਤਾਂ ਪਹਿਲਾਂ ਤਾਂ ਕਿੱਡਾ ਵੱਡਾ ਸੀ ਨਾ, ਥੋੜਾ ਜਿਹਾ ਰਹਿ ਜਾਣਾ।
ਬਿਲਕੁਲ। ਹੂੰ ਬਿਲਕੁਲ। ਕਿੱਡਾ ਹੁੰਦਾ ਉਹ ਥੋੜੇ ਰਾਖ ਹੀ ਰਹੇ। ਹਾਂ।
ਉਹ ਰੋਜ਼ ਲਿਵਰ ਉਹਨੂੰ ਲੈਣ ਤੋਂ ਮਨਾ ਕਰ ਦਿੰਦਾ।
ਹੂੰ
ਉਹ ਸਾਡੇ ਹੱਡੀਆਂ ਦੇ ਵਿੱਚ ਜਿੱਥੇ ਸਾਡਾ ਬਲੱਡ ਚੱਲਦਾ, ਜਿੰਨੀਆਂ ਵੀ ਹਾਰਟ ਤੋਂ ਸਾਡੀਆਂ ਨਾੜੀਆਂ ਹੈਗੀਆਂ, ਉਹਨਾਂ ਦੇ ਵਿੱਚ ਥੋੜਾ ਥੋੜਾ ਕਰਕੇ ਰੁਕਣਾ ਸ਼ੁਰੂ ਹੋ ਜਾਂਦਾ ਹੈ।
ਹੂੰ ਜੀ।
ਉਹ ਹੁਣ ਸਾਨੂੰ ਨਹੀਂ ਪਤਾ ਲੱਗਦਾ ਵੀ ਅੰਦਰ ਕੀ ਚੱਲ ਰਿਹਾ।
ਹੂੰ
ਜੇ ਤਾਂ ਲਿਪਿਡ ਪ੍ਰੋਫਾਈਲ ਕਰਾਵਾਂਗੇ ਤਾਂ ਉਹਦੇ ਚ ਸਾਰਾ ਕੁਝ ਆ ਜਾਊਗਾ।
ਬਿਲਕੁਲ।
ਉਹ ਜਦੋਂ ਨਹੀਂ ਕਰਾਇਆ ਤਾਂ ਆਪਾਂ ਨੂੰ ਪਤਾ ਨਹੀਂ ਲੱਗਦਾ। ਬੰਦਾ ਇੱਕਦਮ ਜਦੋਂ ਉਹਨੇ ਨਾੜੀ ਬਲੌਕ ਕਰ ਲਈ, ਲੀਵਰ ਜਿਹੜਾ ਬਲੱਡ ਹੈ ਉਹ ਤਾਂ ਹਰ ਮਿੰਟ ਉਹਨੇ ਸੱਤ ਲੀਟਰ ਪੰਪ ਕਰਨਾ ਹੀ ਕਰਨਾ, ਕਰਨਾ ਹੀ ਕਰਨਾ।
ਬਿਲਕੁਲ।
ਤੇ ਜਿੱਥੇ ਉਹ ਰੁਕ ਗਿਆ ਉਹਨੂੰ heart attack ਕਹਿ ਦਿੰਦੇ ਆ।
ਹੂੰ ਓਕੇ।
ਹਾਂ, ਹੁਣ ਇਹਨੂੰ ਰੋਕਿਆ ਕਿਵੇਂ ਜਾਵੇ, ਹੁੰਦਾ ਕਿਉਂ ਹੈ ਇਹ?
ਜੀ।
ਦਵਾਈਆਂ ਕੀ ਕੰਮ ਕਰਦੀਆਂ ਨੇ?
ਹੂੰ
ਦਵਾਈਆਂ ਜਿਹੜੀ ਆਪਾਂ ਦਵਾਈ ਲੈਂਦੇ ਆ ਵੀ ਤੁਹਾਡਾ ਐਲ ਡੀ ਐਲ ਵਧਣ ਲੱਗ ਗਿਆ, ਕੋਲੇਸਟ੍ਰੋਲ ਵਧਣ ਲੱਗ ਗਿਆ, ਸਟੇਟਨ ਗਰੁੱਪ ਦੀਆਂ ਜਿੰਨੀਆਂ ਵੀ ਮੈਡੀਸਨ ਹੈਗੀਆਂ ਉਹ ਸਭ ਤੋਂ ਪਹਿਲਾਂ ਲੀਵਰ 'ਚ ਪਹੁੰਚਦੀਆਂ।
ਹੂੰ ਬਿਲਕੁਲ। ਜੀ।
ਲੀਵਰ ਦੇ ਵਿੱਚ ਜਾ ਕੇ ਉੱਥੇ ਇੱਕ ਐਂਜ਼ਾਈਮ ਹੁੰਦਾ, ਉਹਨੂੰ ਕਹਿੰਦੇ ਆ H M G coil duct enzyme, ਜਿਹੜਾ ਪ੍ਰੋਡਿਊਸ ਕਰਦਾ ਐਲ ਡੀ ਐਲ ਨੂੰ।
ਹੂੰ
ਉਹਨੂੰ ਬ੍ਰੇਕ ਕਰ ਦਿੰਦੀ ਹੈ ਕੁਝ ਸਮੇਂ ਲਈ, ਜਿੰਨਾ ਚਿਰ ਦਵਾਈ ਦਾ ਅਸਰ ਰਹਿੰਦਾ ਉਹ ਐਲ ਡੀ ਐਲ ਨਹੀਂ ਬਣਦਾ, ਬਾਡੀ 'ਚ ਨਹੀਂ ਜਾਂਦਾ, ਤੇ ਉਹ ਜਾਂ ਘੱਟ ਮਾਤਰਾ 'ਚ ਜਾਂਦਾ ਹੈ, ਜਿੰਨੀ ਕੁ ਲੋੜ ਹੈ ਉਨਾ ਕੁ ਜਾਂਦਾ, ਤੇ ਫਿਰ ਉਹ ਜਿਹੜਾ ਸਹੀ ਹੋ ਜਾਂਦਾ ਹੈ।
ਹੂੰ ਜੀ, ਸਹੀ ਹੋ ਜਾਂਦਾ ਜੀ।
ਤੇ ਹੁਣ ਲੋੜ ਕੀ ਹੈ ਕਿ ਅਸਲ ਮੁੱਦਾ ਉਹੀ ਹੈ ਕਿ ਜਿਹੜਾ ਲੀਵਰ ਤੁਹਾਡਾ ਆ, ਜਿਹਨੇ ਇਹ ਸਾਰਾ ਕੋਲੇਸਟ੍ਰੋਲ ਲੈਵਲ ਬਣਾਉਣਾ ਹੈ, ਕਿੰਨਾ ਐਚ ਡੀ ਐਲ ਬਣਾਉਣਾ ਹੈ, ਕਿੰਨਾ ਐਲ ਡੀ ਐਲ ਬਣਾਉਣਾ ਹੈ, ਜੇ ਉਹ ਤੰਦਰੁਸਤ ਹੋਊਗਾ ਤਾਂ ਤੁਹਾਡੀ ਪੂਰੀ ਬਾਡੀ ਹੈ ਜਿਹੜੀ ਉਹ ਸਹੀ ਰਹੂਗੀ।
ਜੀ, ਹੂੰ ਕਿਵੇਂ ਜੀ, ਹੂੰ ਬਿਲਕੁਲ
ਔਰ ਪੂਰੀ ਬਾਡੀ ਸਹੀ ਰਹਿਣ ਦੇ ਵਿੱਚ ਤੁਹਾਡਾ ਜਿਹੜਾ ਬਾਡੀ ਦਾ ਪੀਐਚ ਬੈਲੈਂਸ ਹੈ ਉਹ ਸੱਤ ਪੁਆਇੰਟ ਚਾਰ ਤੋਂ ਉੱਪਰ ਹੋਣਾ ਚਾਹੀਦਾ ਹੈ।
ਉੱਪਰ ਹੋਵੇ।
ਔਰ ਉਹ ਸੱਤ ਪੁਆਇੰਟ ਚਾਰ ਤੋਂ ਉੱਪਰ ਤਾਂ ਹੋਊਗਾ ਜੇ ਤੁਹਾਡਾ ਜਿਹੜਾ ਤੁਸੀਂ ਸਵੇਰ ਤੋਂ ਸ਼ਾਮ ਤੱਕ ਜੋ ਖਾਂਦੇ ਹੋ, ਜੋ ਤੁਹਾਡਾ ਖਾਣ ਪੀਣ ਹੈ, ਉਹ ਉਦਾਂ ਦਾ ਹੋਊਗਾ।
ਹੂੰ ਜੀ, ਹੂੰ ਜੀ।
ਜਿਹਦਾ ਪੀਐਚ ਬੈਲੈਂਸ ਸੱਤ ਤੋਂ ਥੱਲੇ ਹੈ ਉਹ ਤੇਜ਼ਾਬੀ ਮਾਦਾ ਹੈ, ਜਿਹਦਾ ਸੱਤ ਹੈ ਉਹ ਨਾਰਮਲ ਹੈ, ਨਾ ਤੇਜ਼ਾਬੀ ਹੈ ਨਾ ਅਲਕਲਾਈਨ ਹੈ।
ਤੇਜ਼ਾਬੀ ਮਤਲਬ ਹੂੰ ਇਹ ਤੇਜ਼ਾਬ ਬਣਦਾ ਕਿਉਂ ਹੈ ਜੀ, ਕਿਵੇਂ ਬਣਦਾ ਸਰੀਰ 'ਚ ਇਹ?
ਉਹੀ ਮੈਂ ਤੁਹਾਨੂੰ ਉਸੇ ਮੁੱਦੇ ਤੇ ਆਉਣ, ਜਿੰਨੀਆਂ ਵੀ ਕੁਦਰਤ ਨੇ ਸਾਨੂੰ ਚੀਜ਼ਾਂ ਬਣਾਈਆਂ ਸਾਡੇ ਖਾਣ ਦੇ ਲਈ, ਭਾਵੇਂ ਉਹ ਘੀਆ ਹੋ ਗਿਆ, ਕੱਦੂ ਹੋ ਗਿਆ, ਕਰੇਲੇ ਹੋ ਗਏ, ਮੂਲੀ ਹੋ ਗਈ, ਸ਼ਲਗਮ ਹੋ ਗਿਆ, ਟਮਾਟਰ ਹੋ ਗਿਆ, ਬੇਰ ਹੋ ਗਿਆ, ਅਮਰੂਦ, ਸੇਬ, ਹਨਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕੁਦਰਤ ਨੇ ਪੈਦਾ ਕੀਤੀਆਂ ਬੰਦੇ ਦੇ ਖਾਣ ਦੇ ਲਈ, ਜਦ ਅਸੀਂ ਇਹ ਚੀਜ਼ਾਂ ਸਾਰੀਆਂ ਖਾਂਦੇ ਆ ਤਾਂ ਸਾਡੇ ਬੋਡੀ ਦੇ ਵਿੱਚ ਜਿਹੜਾ ਪੀਐਚ ਬੈਲੈਂਸ ਹੈ, ਅਲਕਲਾਈਨ ਹੈ, ਉਹ ਵੱਧ ਜਾਂਦਾ ਹੈ।
ਹੂੰ ਬਿਲਕੁਲ ਹੂੰ ਹੂੰ ਬਿਲਕੁਲ ਹੂੰ ਕੁਦਰਤੀ ਜੀ। ਹੂੰ ਬਿਲਕੁਲ।
ਤੇ ਜਦ ਪੀਐਚ ਬੈਲੈਂਸ ਸਾਡਾ ਪ੍ਰੋਪਰ ਰਹਿੰਦਾ ਹੈ, ਅਲਕਲਾਈਨ ਰਹਿੰਦਾ ਹੈ, ਤਾਂ ਬਾਡੀ ਦੇ ਹਰ ਸੈੱਲ ਨੂੰ ਆਕਸੀਜਨ ਪ੍ਰੋਪਰ ਮਾਤਰਾ 'ਚ ਪਹੁੰਚਦੀ ਹੈ।
ਜੀ।
ਤੇ ਜਦੋਂ ਅਸੀਂ ਕੁਦਰਤ ਨਾਲ ਛੇੜਛਾੜ ਕਰਕੇ ਆਪ ਬਣਾਈਆਂ ਹੋਈਆਂ ਚੀਜ਼ਾਂ ਜਿਹੜੀਆਂ ਮਨੁੱਖ ਨੇ ਪੈਦਾ ਕੀਤੀਆਂ, ਜਿਨ੍ਹਾਂ ਦੇ ਵਿੱਚ ਚਾਹ ਹੋ ਗਈ, ਕੌਫੀ ਹੋ ਗਈ, ਪਕੌੜੇ ਹੋ ਗਏ, ਨੂਡਲ ਹੋ ਗਏ, ਬਰਗਰ ਹੋ ਗਏ, ਕੁਰਕੁਰੇ ਹੋ ਗਏ, ਬ੍ਰੈਡ ਹੋ ਗਏ, ਤੇ ਸਾਰੀਆਂ ਡੱਬਾਬੰਦ ਜੂਸ ਹੋ ਗਏ, ਔਰ ਬਾਰ-ਬਾਰ ਜਿਹੜਾ ਗਰਮ ਕੀਤਾ ਹੋਇਆ ਤੇਲ ਹੈ, ਇੱਕ ਤੇਲ ਨੂੰ ਜਦ ਤੁਸੀਂ ਬਾਰ-ਬਾਰ ਗਰਮ ਕਰਦੇ ਹੋ ਤਾਂ ਉਹਦੇ 'ਚ ਜਿਹੜਾ ਕੋਲੇਸਟ੍ਰੋਲ ਦੀ ਮਾਤਰਾ ਵੱਧਦੀ ਹੈ।
ਹੂੰ ਜੀ, ਕੌਫੀ ਹੋ ਗਈ, ਬਰਗਰ, ਪੀਜ਼ੇ। ਹੂੰ ਹੂੰ ਜੀ, ਕਰੋ
ਜਦ ਇਹ ਚੀਜ਼ਾਂ ਅਸੀਂ ਖਾਂਦੇ ਹਾਂ ਤਾਂ ਸਾਡਾ ਮਾਦਾ ਜਿਹੜਾ ਤੇਜ਼ਾਬੀ ਹੋ ਜਾਂਦਾ।
ਖਰਾਬ ਤੇਜ਼ਾਬੀ ਹੋ ਜਾਂਦੀ ਹੈ। ਹੂੰ
ਜਦੋਂ ਤੇਜ਼ਾਬੀ ਹੋ ਜਾਂਦਾ ਤਾਂ ਪੀਐਚ ਬੈਲੈਂਸ ਸਾਡਾ ਡਾਊਨ ਆ ਜਾਂਦਾ ਤੇ ਬਾਡੀ ਦੇ ਹਰ ਸੈੱਲ ਤੱਕ ਆਕਸੀਜਨ ਨਹੀਂ ਪਹੁੰਚ ਪਾਉਂਦੀ।
ਬਿਲਕੁਲ ਹੂੰ
ਕੈਂਸਰ ਦਾ ਵੀ ਮੇਨ ਕਾਰਨ ਇਹੀ ਹੈ।
ਜੀ। ਪਰ ਮਾਵੀ ਸਾਹਿਬ, ਹੁਣ ਜਿਵੇਂ ਕੁਦਰਤੀ ਫਲਾਂ ਦੀ ਗੱਲ ਕੀਤੀ ਆਪਾਂ ਹੈ ਨਾ, ਹੁਣ ਉਹਦੇ ਨਾਲ ਵੀ ਮਨੁੱਖ ਖਿਲਵਾੜ ਕਰ ਰਿਹਾ ਕਿਤੇ ਨਾ ਕਿਤੇ, ਉਹ ਵੀ ਨੁਕਸਾਨਦਾਇਕ ਹੈ, ਕਿਉਂਕਿ ਜਿਵੇਂ ਹੁਣ ਘੀਆ ਹੋ ਗਈ, ਉਹਦੇ ਉੱਤੇ ਟੀਕਾ ਲਾ ਕੇ ਉਹਨੂੰ ਰਾਤੋਂ ਰਾਤ ਵੱਡਾ ਕੀਤਾ ਜਾਂਦਾ, ਜਾਂ ਫਿਰ ਜਿਵੇਂ ਹੁਣ ਕੇਲੇ, ਅੰਗੂਰ ਕੁਝ ਹੋ ਗਿਆ, ਉਹਨਾਂ ਨੂੰ ਕੈਮੀਕਲ ਦੇ ਨਾਲ ਕਰਕੇ ਉਹ ਵੀ ਖਤਰਨਾਕ, ਬੜੇ ਘਾਤਕ ਨੇ ਹਨਾ।
ਜੀ। ਜੀ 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 ਉਹ ਤਾਂ ਸਰ ਹੈਗਾ ਹੀ ਹੈ। ਦੇਖੋ, ਉਹ ਤੇ ਅਸੀਂ ਆਪ ਹੀ ਮਤਲਬ ਸਾਰਾ
ਕਿਉਂਕਿ ਆਪਾਂ ਉਹ ਵੀ ਦਰਸ਼ਕਾਂ ਨੂੰ ਦੱਸਦੀ ਵੀ ਉਹ ਵੀ ਆਪਾਂ ਦੇਖ ਕੇ ਲਓ ਨਾ ਕਿਸੇ ਨਾਲ, ਉਹ ਚੀਜ਼ ਨਾ ਹੋਵੇ ਏਦਾਂ ਜਿਹਦੇ ਨਾਲ।
ਉਹ ਹੁਣ ਦੇਖੋ ਆਪਾਂ ਕਿਸੇ ਮਾਰਕੀਟ 'ਚ ਜਾਵਾਂਗੇ, ਆਪਾਂ ਨੂੰ ਉਹਦੇ 'ਚ ਕੀ ਪਛਾਣ ਕਰ ਸਕਦੇ ਆਪਾਂ?
ਹੂੰ
ਕੋਈ ਪਛਾਣ ਨਹੀਂ ਕਰ ਸਕਦੇ।
ਹਾਂ, ਉਹਦੀ ਉਹਦੀ ਪਛਾਣ ਨਹੀਂ ਹੈ।
ਹਾਂ, ਇਹ ਹੋ ਸਕਦਾ ਜਿਹਦੇ ਕੋਲ ਜਗ੍ਹਾ ਹੈਗੀ ਉਹ ਆਪਣੀਆਂ ਸਬਜ਼ੀਆਂ ਜਿਹੜੀਆਂ ਆਪ, ਹਾਂ, ਪਰ ਸਭ ਤੋਂ ਪਹਿਲਾਂ ਮੇਨ ਗੱਲ ਤਾਂ ਇਸ ਚੀਜ਼ ਦਾ ਗਿਆਨ ਹੋਣਾ ਬੰਦੇ ਨੂੰ ਜ਼ਰੂਰੀ ਹੈ ਕਿ ਮੈਂ heart attack ਤੋਂ, ਲੀਵਰ ਦੀਆਂ ਪ੍ਰੋਬਲਮਾਂ ਤੋਂ, ਹੋਰ ਜਿੰਨੀਆਂ ਵੀ ਡਿਜ਼ੀਜ਼ ਨੇ, ਕੱਲਾ ਕੋਲੇਸਟ੍ਰੋਲ ਲੈਵਲ ਇਹਦੇ ਨਾਲ ਕੰਟਰੋਲ ਨਹੀਂ ਹੁੰਦਾ ਤੁਹਾਡੇ ਖਾਣ ਪੀਣ ਨੂੰ ਸੁਧਾਰਨ ਦੇ ਵਿੱਚ।
ਹੂੰ ਹਾਂ, ਆਪ ਉਗਾ ਲੇ। ਬਸ ਜ਼ਰੂਰੀ ਹੈ, ਬਿਲਕੁਲ। ਹੂੰ ਜੀ।
ਜੇ ਤੁਹਾਡੀ ਬਾਡੀ ਦਾ ਪੀਐਚ ਬੈਲੈਂਸ ਸੱਤ ਪੁਆਇੰਟ ਚਾਰ ਤੋਂ ਉੱਪਰ ਹੈ, ਅਲਕਲਾਈਨ ਤੁਹਾਡਾ ਮਾਦਾ ਹੈਗਾ ਆ, ਅਲਕਲਾਈਨ ਤੁਹਾਡੀ ਬਾਡੀ ਦੇ ਵਿੱਚ ਪ੍ਰੋਪਰ ਮਾਤਰਾ ਦੇ ਵਿੱਚ ਹੈ, ਤਾਂ ਤੁਹਾਨੂੰ ਜਿਹੜੀਆਂ ਹੋਰ ਡਿਜ਼ੀਜ਼ ਨੇ ਕੈਂਸਰ ਵਰਗੀਆਂ ਭਿਆਨਕ, ਉਹ ਵੀ ਨਹੀਂ ਲੱਗਦੀਆਂ।
ਹੂੰ ਜੀ। ਹੂੰ ਜੀ। ਹੂੰ ਬਿਲਕੁਲ।
ਕਿਉਂਕਿ ਜਿੱਥੇ ਆਕਸੀਜਨ ਪ੍ਰੋਪਰ ਹੋਊਗੀ ਜਿਸ ਸੈੱਲ ਦੇ ਵਿੱਚ, ਕਿਉਂਕਿ ਤੁਹਾਨੂੰ ਦੱਸਿਆ ਮੈਂ ਬੱਤੀ ਖਰਬ ਸੈੱਲ ਨੇ ਆਪਣੀ ਬਾਡੀ ਦੇ ਵਿੱਚ, ਕੋਈ ਕੁਛ ਬਣਾਉਂਦਾ, ਕੋਈ ਕੁਛ ਬਣਾਉਂਦਾ, ਜਿੱਥੇ ਸਾਰੇ ਦਿਨ ਕੰਮ ਚੱਲਦਾ ਰਹਿੰਦਾ ਹੈ ਨਾ, ਤੇ ਅਗਰ ਉਹਦੇ ਹਰ ਸੈੱਲ ਨੂੰ ਆਕਸੀਜਨ ਮਿਲੂਗੀ ਤਾਂ ਇਹ ਮਤਲਬ ਹੀ ਨਹੀਂ ਕਿ ਤੁਹਾਡੀ ਬਾਡੀ ਦੀ ਬਿਮਾਰੀਆਂ ਜਿਹੜੀਆਂ ਉਹ ਨੇੜੇ ਆ ਜਾਣ।
ਹੂੰ ਬਾਕੀ ਫਰਕ। ਹੂੰ ਬਿਲਕੁਲ। ਹੂੰ ਜਿਹੜਾ ਸਰ।
ਬਿਮਾਰੀ ਅਸੀਂ ਕਈ ਵਾਰ ਤਾਂ ਖੁਦ, ਹੁਣ ਕਿਸੇ ਮੰਨ ਲਓ ਡਾਕਟਰ ਨੇ ਇਹ ਕਹਿਤਾ ਵੀ ਤੁਹਾਡਾ ਬੀਪੀ, ਆਪਾਂ ਬੀਪੀ ਚੈੱਕ ਕਰੇ ਤੋਂ ਬਿਨਾਂ ਰੋਜ਼ ਦਵਾਈ ਬੀਪੀ ਦੀ ਖਾਈ ਜਾਣੀ ਹੈ, ਰੋਜ਼ ਖਾਈ ਜਾਣੀ ਹੈ।
ਹੂੰ ਬਿਲਕੁਲ। ਹੂੰ
ਉਹ ਬਹੁਤ ਸਾਰੀਆਂ ਇਦਾਂ ਦੀਆਂ ਸਟੋਰੀਆਂ ਵੀ ਹੈਗੀਆਂ। ਮੈਂ ਅੱਜ ਹੀ ਸੁਣਿਆ ਰਿਹਾ ਸੁਣ ਰਿਹਾ ਸੀ ਕਿ ਬੰਦੇ ਨੂੰ ਬੀਪੀ ਦੀ ਪ੍ਰੋਬਲਮ ਆਈ,
ਜੀ।
ਉਹਨੇ ਚੱਕ ਕੇ ਗੋਲੀ ਲੈ ਲਈ ਬੀਪੀ ਦੀ, ਉਹਨੂੰ ਲੱਗਿਆ ਵੀ ਮੈਂ ਨਹੀਂ ਠੀਕ ਹੋ ਰਿਹਾ, ਇੱਕ ਹੋਰ ਲੈ ਲਈ।
ਹੂੰ ਇੱਕ ਹੋਰ।
ਉਹ ਤੋਂ ਬਾਅਦ ਉਹਨੂੰ ਹਸਪੀਟਲ ਜਾ ਕੇ ਲੈਣ ਚੱਲ ਗਏ, ਹਾਰਟ ਦੇ ਹਸਪੀਟਲ, ਉਹ ਹਸਪੀਟਲ ਦੂਰ ਸੀ, ਰਸਤੇ ਦੇ ਵਿੱਚ ਇੱਕ ਸ਼ਹਿਰ ਦੇ ਵਿੱਚੋਂ ਜਾ ਕੇ ਫਿਰ ਇੱਕ ਇੰਜੈਕਸ਼ਨ ਲਵਾ ਲਿਆ, ਤੇ ਹਸਪੀਟਲ ਜਾਂਦੇ ਤੱਕ ਉਹਦੇ ਦੋਨੋਂ ਗੁਰਦੇ ਕੰਮ ਛੱਡ ਗਏ, ਉਹਨੂੰ ਡਾਇਲਸਿਸ ਤੇ ਲਾ ਦਿੱਤਾ ਗਿਆ, ਉਹ ਬੇਹੋਸ਼ ਹੋ ਗਿਆ।
ਹੂੰ ਹੂੰ ਹਾਂ। ਹੂੰ ਜੀ। ਹੂੰ
ਤੇ ਜਦ ਨੂੰ ਹੋਸ਼ ਆਈ, ਉਹ ਸਾਰੀ ਸਟੋਰੀ ਇਹ ਬਣੀ ਕਿ ਬੀਪੀ ਤਾਂ ਉਹਦਾ ਪਹਿਲੀ ਡੋਜ਼ ਨੇ ਘਟਾਤਾ ਸੀ, ਘਟੇ ਹੋਏ ਬੀਪੀ ਦੇ ਵਿੱਚ ਬੀਪੀ ਘੱਟ ਕਰਨ ਦੀਆਂ ਦਵਾਈਆਂ ਹੋਰ ਖਾਈ ਗਿਆ।
ਹਾਂ। ਹੂੰ
ਬਾਡੀ ਦੇ ਜਿਹੜੇ ਆਰਗਨ ਨੂੰ, ਹਾਰਟ ਨੂੰ, ਬ੍ਰੇਨ ਨੂੰ ਤੇ ਗੁਰਦਿਆਂ ਨੂੰ ਆਕਸੀਜਨ ਚਾਹੀਦੀ ਸੀ ਜਿੰਨੀ ਮਾਤਰਾ 'ਚ, ਤੇ ਬਲੱਡ ਚਾਹੀਦਾ ਸੀ, ਬ੍ਰੇਨ ਨੂੰ ਉਹ ਫਲੋ ਨਹੀਂ ਗਿਆ, ਉਹਨੂੰ ਅਧਰੰਗ ਟਾਈਪ ਵੀ ਹੋ ਗਿਆ ਤੇ ਡਾਇਲਸਿਸ ਕਰਾਉਣਾ ਪਿਆ।
ਹੂੰ ਹੂੰ ਜੀ। ਅਦਰ। ਹੂੰ
ਤੇ ਡਾਕਟਰ ਨੇ ਸਾਰਾ ਸਮਝਾਇਆ ਵੀ ਜੇ ਤੁਸੀਂ ਇੱਕ ਗੋਲੀ ਲੈ ਕੇ ਸਿੱਧਾ ਹਸਪੀਟਲ ਆ ਜਾਂਦੇ ਤਾਂ ਤੁਸੀਂ ਬਚ ਸਕਦੇ ਸੀ।
ਬਚ ਸਕਦੇ। ਹੂੰ
ਇਸ ਕਰਕੇ ਅਸੀਂ ਵੀ ਇਸ ਗੱਲ ਦਾ ਬੜਾ ਧਿਆਨ ਰੱਖੀਏ ਕਿ ਅਗਰ ਹਾਰਟ ਦੀ ਕਿਸੇ ਨੂੰ ਪ੍ਰੋਬਲਮ ਹੈ, ਪਹਿਲੀ ਗੱਲ ਤਾਂ ਜਿਹੜੀਆਂ ਚੀਜ਼ਾਂ ਮੈਂ ਡਿਸਕਸ ਕੀਤੀ ਹੈ ਕਿ ਤੁਹਾਡਾ ਲੀਵਰ ਹੈਲਦੀ ਰਹੂਗਾ।
ਜੀ।
ਹੁਣ ਸਾਡੇ ਕੋਲ ਜਿਹੜੇ ਪੇਸ਼ੈਂਟ ਆਉਂਦੇ ਨੇ, ਕੋਈ ਕਹਿੰਦਾ ਜੀ ਸਾਡਾ ਹਾਰਟ ਪ੍ਰੋਪਰ ਕੰਮ ਨਹੀਂ ਕਰਦਾ, ਕੋਈ ਕਹਿੰਦਾ ਸਾਹ ਚੜ੍ਹਦਾ ਹੈ, ਕੋਈ ਕਹਿੰਦਾ ਕੋਲੇਸਟ੍ਰੋਲ ਵੱਧਦਾ, ਕੋਈ ਕਹਿੰਦਾ ਬੀਪੀ ਵੱਧਦਾ ਹੈ, ਕੋਈ ਕਹਿੰਦਾ ਟ੍ਰਾਈਗਲਾਈਸਰਾਈਡ ਵੱਧਦੇ ਹੈ।
ਹੂੰ ਜੀ। ਬੀਪੀ। ਹੂੰ
ਅਸੀਂ ਉਹਨੂੰ ਬੀਪੀ ਇਹਦੀ ਲਿਵਰ ਸਹੀ ਹੋਣ ਦੀ ਮੈਡੀਸਨ ਦਿੰਦੇ ਹਾਂ।
ਜੀ।
ਜਦੋਂ ਲੀਵਰ ਉਹਦੇ ਵਿੱਚ ਪ੍ਰੋਪਰ ਮਾਤਰਾ 'ਚ ਸਾਰੇ ਐਂਜ਼ਾਈਮ ਬਣਨ ਲੱਗ ਗਏ, ਉਦੋਂ ਸਾਰੀ ਬਾਡੀ ਦੇ ਜਿਹੜੀ ਆਕਸੀਜਨ ਦੀ ਸਪਲਾਈ ਹੈ, ਪੀਐਚ ਬੈਲੈਂਸ ਹੈ, ਸਹੀ ਹੋ ਜਾਣਾ।
ਹੂੰ ਜੀ।
ਪੰਦਰਾਂ ਦਿਨਾਂ ਬਾਅਦ ਆ ਕੇ ਪੇਸ਼ੈਂਟ ਕਹਿੰਦਾ ਜੀ ਮੈਨੂੰ ਤਾਂ ਹੁਣ ਸਾਹ ਚੜ੍ਹਦਾ ਨਹੀਂ।
ਹੂੰ
ਇਹ ਵੀ ਗੱਲ ਹੈ। ਸੋ ਬਹੁਤ ਚੀਜ਼ਾਂ ਤੁਸੀਂ ਆਪਣੇ ਘਰ ਬੈਠੇ ਇਸ ਵੀਡੀਓ ਨੂੰ, ਅਗਰ ਤੁਹਾਨੂੰ ਇਹ ਚੀਜ਼ ਪਤਾ ਲੱਗ ਗਈ ਕਿ ਮੇਰੀ ਬਾਡੀ ਦੇ ਵਿੱਚ ਤੇਜ਼ਾਬੀ ਮਾਦਾ ਕੀ ਹੈ, ਅਲਕਲਾਈਨ ਵਾਲਾ ਕੀ ਹੈ, ਤੁਸੀਂ ਖੇਤਾਂ 'ਚ ਘੁੰਮ ਰਹੇ ਹੋਵੋਗੇ, ਚੱਕ ਕੇ ਮੂਲੀ ਪੱਟ ਕੇ ਖਾ ਲਓਗੇ, ਗਾਜਰ ਖਾ ਲਓਗੇ, ਕੋਈ ਫਰੂਟ ਲੱਗਿਆ ਹੋਊਗਾ ਖਾ ਲਓਗੇ।
ਹੂੰ ਬਿਲਕੁਲ। ਹੂੰ।
ਤੇ ਬਾਜ਼ਾਰ ਜਾਓਗੇ ਤੁਸੀਂ ਇਹਨਾਂ ਚੀਜ਼ਾਂ 'ਚ, ਵਿਆਹਾਂ ਸ਼ਾਦੀਆਂ 'ਚ ਜਾਓਗੇ ਤਾਂ ਇਹ ਚੀਜ਼ਾਂ ਤੋਂ ਥੋੜਾ ਜਿਹਾ ਕਿਨਾਰਾ ਕਰੋਗੇ, ਕਿਉਂਕਿ ਇਹ ਤੁਹਾਡੇ ਖੂਨ ਦੇ ਵਿੱਚ ਤੇਜ਼ਾਬੀ ਮਾਦਾ ਬਣਾਉਂਦੀਆਂ ਨੇ।
ਕਿਨਾਰਾ ਕਰ ਲਓ। ਹੂੰ।
ਤੁਹਾਡੇ ਬਲੱਡ ਦੇ ਵਿੱਚ ਤੇਜ਼ਾਬੀ ਖੂਨ ਜਦੋਂ ਬਣ ਜਾਂਦਾ ਤਾਂ ਹਰ ਹਿੱਸੇ ਦੇ ਵਿੱਚ ਆਕਸੀਜਨ ਦਾ ਜਿਹੜਾ ਲੈਵਲ ਉਹ ਪ੍ਰੋਪਰ ਨਹੀਂ ਰਹਿੰਦਾ ਤੇ ਫਿਰ ਇਹ ਬਿਮਾਰੀਆਂ ਜਨਮ ਲੈਂਦੀਆਂ, ਅਟੈਕ ਹੋ ਜਾਂਦਾ ਤੇ ਮੌਤ ਹੋ ਜਾਂਦੀ।
ਇੱਕ ਨਾ ਹੋਰ, ਜਿਵੇਂ ਹੁਣ ਪਿੰਡਾਂ ਦੇ ਵਿੱਚ, ਪੰਜਾਬ ਦੇ ਵਿੱਚ ਖਾਸ ਕਰਕੇ ਇਹ ਇੱਕ ਬਣੀ ਹੋਈ ਹੈ ਵੀ ਕਹਿੰਦੇ ਜੇਕਰ ਫੀਮ ਮੌਕੇ ਤੇ ਦਿੱਤੀ ਜਾਵੇ, ਕਹਿੰਦੇ ਵੀ ਦੇਸੀ ਇਲਾਜ ਕਹਿੰਦੇ ਮੌਕੇ ਦੇ ਉੱਤੇ, ਤਾਂ ਕਹਿੰਦੇ ਅਟੈਕ ਉਹ ਰੁਕ ਜਾਂਦਾ, ਕਹਿੰਦੇ ਉਹਦੇ ਨਾਲ ਕੁਝ ਸੁਧਾਰ ਹੋ ਜਾਂਦਾ ਹਸਪਤਾਲ ਜਾਣ ਤੱਕ।
ਜੀ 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 ਸਰ, ਉਹ ਤਾਂ ਬਲੱਡ ਨੂੰ ਉਹ ਬਲੱਡ ਨੂੰ ਪਤਲਾ ਕਰਦੀ ਹੈ, ਮਤਲਬ ਉਹ ਹਾਂ ਹਾਂ ਉਹ ਬਲੱਡ ਨੂੰ ਪਤਲਾ ਕਰਦੀ ਹੈ।
ਉਹਦੇ ਵਿੱਚ ਹਾਂ, ਉਹ ਕੀ ਹੁੰਦਾ, ਫੀਮ ਦੇ ਨਾਲ ਅਟੈਕ ਵੱਧ ਜਾਂਦਾ ਹੈ? ਹਾਂ, ਮੌਕੇ ਤੇ ਦੇ ਦੇਣੀ ਚਾਹੀਦੀ ਹੈ।
ਉਹਦੇ ਨਾਲ ਹੈਗਾ ਇਹ ਚੀਜ਼ ਕਿ ਜਿੱਥੇ ਰੁਕਿਆ ਹੋਇਆ ਬਲੱਡ ਉਹ, ਕਿਉਂਕਿ ਬਲੱਡ ਦਾ ਗਾੜਾਪਣ ਹੋ ਜਾਂਦਾ ਨਾ, ਜਿਹੜਾ ਕੋਲੇਸਟ੍ਰੋਲ ਹੈ ਖੂਨ ਦੇ ਵਿੱਚ ਘੁਲਦਾ ਥੋੜੀ ਨਾ, ਜਿੱਦਾਂ ਪਾਣੀ ਦੇ ਵਿੱਚ ਤੁਸੀਂ ਇੱਕ ਤੇਲ ਪਾ ਦਿਓ, ਤੇਲ ਨੇ ਘੁਲਣਾ ਥੋੜੀ ਨਾ, ਇਦਾਂ ਹੁੰਦਾ ਹੈ।
ਹੂੰ। ਜੀ। ਹੂੰ। ਜੀ। ਹੂੰ। ਹੂੰ, ਬਿਲਕੁਲ। ਜੀ।
ਇਹ ਉਹਨੂੰ ਤੋੜ ਦਿੰਦਾ, ਤੋੜ ਕੇ ਉਹ ਉੱਥੋਂ ਨਿਕਲ ਜਾਂਦਾ ਕਿਸੇ ਹੱਦ ਤੱਕ ਕਹਿ ਲਓ।
ਜੀ। ਜਿਹੜੇ ਵਿਦੇਸ਼ਾਂ ਦੇ ਵਿੱਚ ਆਪਣੇ ਨੌਜਵਾਨਾਂ ਦੀ ਆਪਾਂ ਪਿਛਲੇ ਦਿਨਾਂ ਦੇ ਵਿੱਚ ਦੇਖੀ ਹੈ ਕਿੰਨੀ ਗਿਣਤੀ ਦੇ ਵਿੱਚ ਉੱਥੇ ਮੌਤ ਹੁੰਦੀ ਹੈ।
ਜੀ
ਦੇਖੋ ਕਿੰਨੇ ਇੱਥੋਂ ਲੱਖਾਂ ਰੁਪਏ ਲਾ ਕੇ ਜਾਂਦੇ ਆ, ਦੇਖੋ ਨਾ, ਮਤਲਬ ਵੀਹ ਦਿਨ ਬਾਅਦ, ਮਹੀਨੇ ਬਾਅਦ ਉੱਥੋਂ ਮੌਤ ਹੋ ਜਾਂਦੀ ਹੈ।
ਜੀ ਜੀ ਜੀ
ਦੇਖੋ ਕਿੰਨਾ ਦੁਖਦਾਈ ਹੁੰਦਾ।
ਜੀ ਜੀ ਜੀ
ਉੱਥੋਂ ਗੱਲ ਇਹੀ ਕਹੀ ਜਾਂਦੀ ਹੈ ਕਿ ਇਹਨਾਂ ਨੂੰ heart attack ਹੋਇਆ। ਉਹ ਕਾਰਨ ਕੀ ਨੇ ਉੱਥੋਂ ਜਾ ਕੇ heart attack ਕਿੰਨੇ ਵੱਧਦੇ ਜ਼ਰੂਰ ਗਏ ਨੇ ਜੋ ਵਿਦੇਸ਼ਾਂ ਦੀ ਧਰਤੀ ਤੋਂ ਜਿਹੜੇ ਨੌਜਵਾਨ ਪੰਜਾਬ ਤੋਂ ਜਾ ਰਹੇ ਨੇ, ਕਾਰਨ ਕੀ ਹੈ ਕੋਈ?
ਜੀ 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 ਕਾਰਨ ਸਰ ਇਹੀ ਹੈ ਵੀ ਇੱਕ ਤਾਂ ਉੱਥੇ ਜਾ ਕੇ ਸਾਰਾ ਖਾਣ ਪੀਣ ਵਿਗੜ ਜਾਂਦਾ ਤੇ ਜਿਹੜਾ ਪਾਣੀ ਹੈ ਉੱਥੇ ਦਾ ਉਹ ਵੀ ਆਪਾਂ ਨੂੰ ਪਤਾ ਹੈ ਕਿੱਦਾਂ ਦਾ, ਉਹਦਾ ਪੀਐਚ ਬੈਲੈਂਸ ਹੈ ਜਿਹੜਾ ਉਹ ਬੜਾ ਖਰਾਬ ਹੈ ਪਾਣੀ।
ਹੂੰ, ਬਿਲਕੁਲ। ਹੂੰ। ਜੀ। ਹੂੰ।
ਤੇ ਉਸ ਤੋਂ ਬਾਅਦ ਬੱਚਾ ਸਟ੍ਰੈਸ ਦੇ ਵਿੱਚ ਵੀ ਕੰਮ ਨੂੰ ਲੈ ਕੇ, ਪੜ੍ਹਾਈ ਨੂੰ ਲੈ ਕੇ, ਪਿੱਛੇ ਲਾਏ ਹੋਏ ਪੈਸਿਆਂ ਦੇ ਕਾਰਨ ਸਟ੍ਰੈਸ ਦੇ ਵਿੱਚ ਹੁੰਦਾ। ਸੋ ਸਟ੍ਰੈਸ ਦੇ ਵਿੱਚ ਇੱਕ ਐਸੇ ਪ੍ਰੋਡਿਊਸ ਹੁੰਦੇ ਨੇ ਐਂਜ਼ਾਈਮ ਸਾਡੀ ਬਾਡੀ ਦੇ ਵਿੱਚ ਜਿਹੜੇ ਇਹ ਚੀਜ਼ਾਂ ਨੂੰ ਜਨਮ ਦਿੰਦੇ ਆ।
ਹੂੰ। ਜੀ।
ਸੋ ਉਹਦੇ ਕਰਕੇ ਵੀ ਇਹ ਪ੍ਰੋਬਲਮ ਆਉਂਦੀ ਆ।
ਬਿਲਕੁਲ।
ਉੱਥੇ ਦਾ ਖਾਣ ਪੀਣ ਵੀ ਜੋ ਆਪਣਾ ਉਰੇ ਦਾ ਖਾਣ ਪੀਣ ਆ, ਉਹ ਚੀਜ਼ਾਂ ਉੱਥੇ ਨਹੀਂ ਅਵੇਲੇਬਲ ਹੈਗੀਆਂ।
ਹੂੰ।
ਉਹ ਫਰੂਟ, ਉਹ ਫਲ ਸਬਜ਼ੀਆਂ, ਉਹ ਫਲ, ਉਹ ਆਟੇ। ਇੱਥੋਂ ਤੱਕ ਵੀ ਹੈ ਵੀ ਜਿਹੜਾ ਕਈ ਬੰਦੇ ਹੁਣ ਤੁਸੀਂ ਕਹਿੰਦੇ ਸੁਣਿਆ ਵੀ ਇੰਨਾ ਮਤਲਬ ਰੱਖਦੇ ਆ ਵੀ ਅਸੀਂ ਤੇ ਕੋਈ ਗਲਤ ਚੀਜ਼ ਨਹੀਂ ਜੀ ਖਾਂਦੇ, ਫੇਰ ਵੀ ਸਾਡੇ ਲੀਵਰ ਨੂੰ ਕਿਉਂ ਪ੍ਰੋਬਲਮ ਆ ਗਈ, ਫੇਰ ਵੀ ਸਾਡਾ ਕੋਲੇਸਟ੍ਰੋਲ ਲੈਵਲ ਕਿਉਂ ਵੱਧ ਗਿਆ?
ਬਿਲਕੁਲ। ਹੂੰ। ਹੂੰ।
ਇਹ ਤੁਹਾਡੇ ਘਰ ਆ ਰਿਹਾ ਆਟਾ ਜਿਹੜਾ ਪੈਕ ਕਰਕੇ ਕੰਪਨੀਆਂ ਵੱਲੋਂ ਭੇਜਿਆ ਜਾ ਰਿਹਾ ਹੈ, ਇੱਕ ਆਟਾ ਚੱਕੀ ਤੇ ਪੀਸਿਆ ਜਾ ਰਿਹਾ ਹੈ,
ਜੀ। ਬਿਲਕੁਲ। ਹੂੰ, ਬਿਲਕੁਲ। ਹੁਣ ਤਾਂ ਸਰਕਾਰ ਵੀ ਆਟਾ ਦੇ।
ਉਹ ਵਪਾਰ ਹੋ ਗਿਆ।
ਹੂੰ।
ਜਦ ਵਪਾਰ ਹੋ ਗਿਆ, ਉਹਦੀ ਪੈਕਿੰਗ ਦੇ ਉੱਤੇ ਜਿਹੜਾ ਖਰਚਾ ਆਉਣਾ, ਉਹਦੀ ਐਡ ਚੱਲਣੀ, ਉਹਦੇ ਤੇ ਜਿਹੜਾ ਖਰਚਾ ਆਉਣਾ।
ਜੀ।
ਹੁਣ ਇਹ ਤਾਂ ਹੋ ਨਹੀਂ ਸਕਦਾ ਕਿ ਤੁਹਾਡਾ ਜਿਹੜਾ ਕਣਕ ਦੀ ਪਸਾਈ ਕਰਕੇ ਜੇ ਤੁਹਾਨੂੰ ਪੱਚੀ ਰੁਪਏ ਕਿਲੋ ਕਣਕ ਦਾ ਆਟਾ ਪੈਂਦਾ ਤਾਂ ਉਹ ਪੰਜਾਹ ਰੁਪਏ ਤਾਂ ਵੇਚ ਨਹੀਂ ਸਕਦੇ, ਉਹ ਤੀਹ ਨੂੰ ਵੱਧ ਤੇ ਵੱਧ ਵੇਚ ਦੇਣਗੇ।
ਜੀ। ਬਿਲਕੁਲ। ਹਾਂ, ਬਿਲਕੁਲ।
ਉਹ ਜਿਹੜਾ ਮਾਰਜਨ ਉਹ ਕਰਨ ਦੇ ਲਈ, ਉਹਦੇ ਵਿੱਚ ਕੁਝ ਚੌਲ ਜਾਂ ਗਲਤ ਚੀਜ਼ਾਂ, ਫਲੇਵਰ, ਉਹਨੂੰ ਖਰਾਬ ਹੋਣ ਤੋਂ ਬਚਾਉਣ ਦੇ ਲਈ ਵਿੱਚ ਪਾਏ ਜਾਂਦੇ ਆ, ਉਹ ਚੀਜ਼ਾਂ ਵੀ ਸਾਡੀ ਬਾਡੀ ਨੂੰ ਨੁਕਸਾਨ ਦਿੰਦੀਆਂ ਨੇ।
ਹਾਂ ਮਿਕਸ, ਹਾਂ, ਮਿਕਸ ਬਚਾਉਣ ਵਾਸਤੇ ਕੈਮੀਕਲ ਪਾਏ ਜਾਂਦੇ। ਹੂੰ ਬਿਲਕੁਲ। ਤੇ ਮੈਮ ਸਾਹਿਬ, ਇੱਕੋ ਦੱਸ ਦਿਓ ਦਰਸ਼ਕਾਂ ਨੂੰ ਵੀ ਜਿਨ੍ਹਾਂ ਨੂੰ ਲੱਛਣ ਹੋਣ ਏਦਾਂ, ਉਹਦੇ ਆਪਾਂ ਜੇਕਰ ਕਿਸੇ ਵਿਅਕਤੀ ਨੂੰ ਲੱਛਣ ਹੋਣ ਤਾਂ ਕਿਵੇਂ ਪਤਾ ਲੱਗਦਾ ਵੀ ਉਹਨੂੰ heart attack ਦੀ ਦਿੱਕਤ ਆ ਰਹੀ ਹੈ, ਵੀ ਆਹ ਕੁਝ ਹੋ ਸਕਦਾ?
ਸਰ, ਮੈਂ ਉਹੀ ਤਾਂ ਦੱਸ ਕੇ ਹਟਿਆ, ਐਨਸੀਪੀ ਦੀ ਜਿਹੜੀ ਰਿਪੋਰਟ ਹੈ ਉਹਨੇ ਕਿਹਾ ਵੀ ਹਰ ਬੰਦੇ ਨੂੰ, ਮੈਂ ਤਾਂ ਹੁਣ ਪੰਜ ਨਹੀਂ ਕਹਿੰਦਾ, ਮੈਂ ਤਾਂ ਕਹਿੰਦਾ ਵੀ ਤਿੰਨ ਸਾਲ ਦੇ ਵਿੱਚ ਹਰ ਬੰਦੇ ਨੂੰ ਆਪਣਾ ਲਿਪਿਡ ਪ੍ਰੋਫਾਈਲ ਹੈ ਜਿਹੜਾ ਉਹ ਕਰਵਾ ਲੈਣਾ ਚਾਹੀਦਾ ਹੈ।
ਕਿਉਂਕਿ ਹੂੰ ਹੂੰ ਬਿਲਕੁਲ
ਤੇ ਲਿਪਿਡ ਪ੍ਰੋਫਾਈਲ ਦੇ ਵਿੱਚ ਸਾਰੀਆਂ ਚੀਜ਼ਾਂ ਸਾਹਮਣੇ ਆ ਜਾਂਦੀਆਂ।
ਜੀ।
ਉਸ ਤੋਂ ਬਾਅਦ ਆ ਜਿਹੜੀਆਂ ਚੀਜ਼ਾਂ ਆਪਾਂ ਕਹੀਆਂ ਵੀ ਖਾਣ ਪੀਣ ਦਾ ਉਹ ਸੁਧਾਰ, ਕਿਉਂਕਿ ਇੱਕ ਦਿਨ ਨਹੀਂ ਇਹ ਪ੍ਰੋਬਲਮ ਆਉਂਦੀ, ਇੱਕ ਦਿਨ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ।
ਹੂੰ ਜੀ। ਹੂੰ
ਜੇ ਤੁਸੀਂ ਇੱਕ ਦਿਨ ਕੋਈ ਗਲਤ ਚੀਜ਼ ਖਾ ਲਈ, ਉਹਦੇ ਨਾਲ ਪ੍ਰੋਬਲਮ ਨਹੀਂ ਆਉਂਦੀ। ਜਦੋਂ ਰੈਗੂਲਰ ਰੋਜ਼ ਰੋਜ਼ਾਨਾ ਸਾਡੇ ਅੰਦਰ ਇੱਕ ਚੀਜ਼ ਗਲਤ ਜਾਈ ਜਾ ਰਹੀ ਹੈ, ਉੱਥੇ ਫਿਰ ਨਹੀਂ ਕੁਝ ਕੀਤਾ ਜਾ ਸਕਦਾ।
ਜੀ ਜੀ
ਉੱਥੇ ਫਿਰ ਦਵਾਈਆਂ ਬਾਅਦ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਹਸਪੀਟਲਾਂ ਦੇ ਏਡੇ ਏਡੇ ਇਲਾਜ ਜਿਹੜਾ ਸਿਸਟਮ ਹੈ, ਫਿਰ ਤਾਂ ਉੱਥੇ ਹੀ ਜਾ ਕੇ।
ਬਿਲਕੁਲ। ਤੇ ਮਾਵੀ ਸਾਹਿਬ, ਇੱਕ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸ ਦਿਓ ਵੀ ਤੁਸੀਂ ਜਿਹੜੀ heart attack ਦੀ ਬਿਮਾਰੀ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਜਿਹੜੀ ਬਿਮਾਰੀਆਂ ਦੇ ਇਲਾਜ ਕਰਦੇ ਹੋ? ਜੇਕਰ ਸਾਡਾ ਕੋਈ ਜਿਹੜੇ ਦਰਸ਼ਕ ਨੇ ਉਹ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦੇ ਹੋਣ ਤਾਂ ਉਹ ਦੱਸ ਦਿਓ ਕਿਹੜੀ ਕਿਹੜੀ ਬਿਮਾਰੀਆਂ ਦੇ ਨਾਲ ਤੁਸੀਂ ਇਲਾਜ ਕਰਦੇ ਹੋ ਦੇਸੀ ਉੱਦਾਂ।
ਜੀ। ਬਿਮਾਰੀਆਂ ਤਾਂ ਸਰ ਸਾਰੀਆਂ ਹੀ ਜਿੰਨੀਆਂ ਵੀ, ਭਾਵੇਂ ਸ਼ੂਗਰ ਹੈ, ਕੈਂਸਰ ਹੈ, ਤੇ ਹੋਰ ਬਵਾਸੀਰ ਹੈ, ਲਕੋਰੀਆ ਆ, ਜਿੰਨੀਆਂ ਵੀ ਡਿਜ਼ੀਜ਼ ਹੈਗੀਆਂ, ਮਤਲਬ ਕੋਈ ਇਦਾਂ ਦੀ ਬਿਮਾਰੀ ਨਹੀਂ ਹੈਗੀ ਜਿਹਦਾ ਆਯੁਰਵੇਦ ਦੇ ਵਿੱਚ ਇਲਾਜ ਨਾ ਹੋਵੇ।
ਜੀ। ਹੂੰ ਬਿਲਕੁਲ। ਹੂੰ ਜੀ। ਹੂੰ
ਤੇ ਸਾਡੇ ਕੋਲ ਸਾਰਾ ਆਯੁਰਵੇਦ ਹੀ ਦੇਸੀ ਦਵਾਈਆਂ ਜਿਹੜੀਆਂ ਬੂਟੀਆਂ, ਜਿਨ੍ਹਾਂ ਦੇ ਵਿੱਚ ਹਰ ਇੱਕ ਬਿਮਾਰੀ ਦਾ ਇਲਾਜ ਹੈਗਾ। ਕੋਈ ਵੀ ਇਦਾਂ ਦੀ ਡਿਜ਼ੀਜ਼ ਨਹੀਂ ਹੈਗੀ, ਅੱਖਾਂ ਤੋਂ ਲਾ ਕੇ, ਦੰਦਾਂ ਤੋਂ ਲਾ ਕੇ, ਕੰਨਾਂ ਤੋਂ ਲਾ ਕੇ, ਸਕਿਨ ਤੋਂ ਲਾ ਕੇ, ਵਾਲਾਂ ਤੋਂ ਲਾ ਕੇ, ਹਨਾ, ਹਰ ਚੀਜ਼ ਦਾ ਇਲਾਜ ਤੁਹਾਨੂੰ ਦੁੱਖ ਨਿਵਾਰਨ ਦਵਾਖਾਨੇ ਦੇ ਵਿੱਚ ਮਿਲੂਗਾ।
ਜੀ। ਹੂੰ ਜੀ ਜੀ।
ਉਸ ਤੋਂ ਬਾਅਦ ਕੱਲਾ ਇਲਾਜ ਨਹੀਂ, ਇੱਥੇ ਤੁਸੀਂ ਸਾਡੇ ਕੋਲ ਆਓਗੇ, ਅਸੀਂ ਤੁਹਾਨੂੰ ਖਾਣ ਪੀਣ ਦਾ ਬਕਾਇਦਾ ਅਸੀਂ ਲਿਖ ਕੇ ਦਿੰਦੇ ਆ ਵੀ ਆਹ ਚੀਜ਼ਾਂ ਖਾਣੀਆਂ, ਆਹ ਨਹੀਂ ਖਾਣੀਆਂ, ਉਹਨਾਂ ਤੇ ਧਿਆਨ ਦਿੱਤਾ ਜਾਊਗਾ ਤਾਂ ਤੁਹਾਨੂੰ ਆਪਣੇ ਸਰੀਰ ਦਾ ਗਿਆਨ ਹੋਊਗਾ, ਤਾਂ ਤੁਸੀਂ ਬਿਮਾਰੀਆਂ ਤੋਂ ਬਚ ਜਾਓਗੇ।
ਹੂੰ ਹੂੰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you.
ਸੋ ਇਹ ਸਨ ਹਰਜੀਤ ਸਿੰਘ ਮਾਵੀ, ਜਿਨ੍ਹਾਂ ਨੇ ਆਪਣੇ ਵਿਚਾਰ ਜਿਵੇਂ ਸਿਹਤ ਨੂੰ ਲੈ ਕੇ ਤੁਹਾਡੇ ਨਾਲ ਸਾਹਮਣੇ ਰੱਖੇ ਨੇ, ਕਿਉਂਕਿ heart attack ਦੀ ਸਮੱਸਿਆ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਦੇਸ਼ ਦੇ ਵਿੱਚ ਨਹੀਂ, ਪੂਰੇ ਸੰਸਾਰ ਦੇ ਵਿੱਚ ਬੜੀ ਭਿਆਨਕ ਬਣਦੀ ਜਾ ਰਹੀ ਹੈ। ਇਸ ਨੂੰ ਲੈ ਕੇ ਹਰ ਇੱਕ ਮਨੁੱਖ ਨੂੰ ਕਿਤੇ ਨਾ ਕਿਤੇ ਜਿਹੜੀ ਇਹ ਬਿਮਾਰੀ ਹੈ ਇਸ ਤੋਂ ਸੁਚੇਤ ਰਹਿਣਾ ਚਾਹੀਦਾ। ਜਿਵੇਂ ਇਹਨਾਂ ਨੇ ਦੱਸਿਆ, ਲੱਛਣ ਦੱਸੇ ਨੇ, ਉਹਦੇ ਨਾਲ ਸੰਬੰਧਿਤ ਆਪਣੇ ਟੈਸਟ ਸਮੇਂ ਅਨੁਸਾਰ ਕਰਵਾਏ ਜਾਣ, ਕਿਉਂਕਿ ਇਸ ਬਿਮਾਰੀ ਦੇ ਨਾਲ ਪਤਾ ਨਹੀਂ ਲੱਗਦਾ ਕਦੋਂ ਮਨੁੱਖੀ ਨੁਕਸਾਨ ਹੋ ਜਾਵੇ। ਤੁਸੀਂ ਜੇਕਰ dukh niwaran dawakhana ਨਾਲ ਸੰਪਰਕ ਕਰਨਾ ਚਾਹੁੰਦੇ ਹੋ ਤਾਂ ਤੁਹਾਡੀ ਸਕਰੀਨ ਦੇ ਉੱਤੇ ਨੰਬਰ ਫਲੈਸ਼ ਹੋ ਰਹੇ ਨੇ, ਇਹਦੇ ਜ਼ਰੀਏ ਤੁਸੀਂ ਇਸ ਐਡਰੈਸ ਦੇ ਉੱਤੇ ਪਹੁੰਚ ਸਕਦੇ ਹੋ।
ਕਿਉਂਕਿ ਇਹਨਾਂ ਦੇ ਵੱਲੋਂ ਜਿਹੜੀਆਂ ਬਿਮਾਰੀਆਂ ਦਾ ਲੰਬੇ ਸਮੇਂ ਤੋਂ ਇਲਾਜ ਕੀਤਾ ਜਾ ਰਿਹਾ, ਕਿਉਂਕਿ ਬਹੁਤ ਦੂਰੋਂ ਦੂਰੋਂ ਮਰੀਜ਼ ਇਹਨਾਂ ਕੋਲ ਪਹੁੰਚ ਰਹੇ ਨੇ, ਜਿਨ੍ਹਾਂ ਨੂੰ ਲੰਬੇ ਸਮੇਂ ਤੋਂ ਕਈ ਬਿਮਾਰੀਆਂ ਦੇ ਨਾਲ ਲੜਦੇ ਆ ਰਹੇ ਸੀ, ਹੋਰਾਂ ਬਥੇਰੀ ਥਾਵਾਂ ਦੇ ਉੱਤੇ ਦਿਖਾਇਆ ਪਰ ਉਹਨਾਂ ਨੂੰ ਰਾਹਤ ਨਹੀਂ ਮਿਲੀ ਸੀ, ਪਰ ਇੱਥੇ ਆ ਕੇ ਜਿਵੇਂ ਉਹਨਾਂ ਨੇ ਆਪਣੀ ਬਿਮਾਰੀ ਤੋਂ ਛੁਟਕਾਰਾ ਪਾਇਆ। ਸੋ ਅਸੀਂ ਤੁਹਾਨੂੰ ਵੀ ਅਪੀਲ ਕਰਦੇ ਹਾਂ, ਤੁਸੀਂ ਇੱਕ ਵਾਰ ਜ਼ਰੂਰ ਹਰਜੀਤ ਮਾਵੀ ਹੋਰਾਂ ਦੇ dukh niwaran dawakhana ਦੇ ਵਿੱਚ ਜ਼ਰੂਰ ਪਹੁੰਚੋ। ਤੁਹਾਡੇ ਸਕਰੀਨ ਦੇ ਉੱਤੇ ਨੰਬਰ ਫਲੈਸ਼ ਹੋ ਰਹੇ ਨੇ। ਤੁਸੀਂ ਜੁੜੇ ਰਹੋ puadh TV punjab ਦੇ ਨਾਲ। ਤੁਹਾਨੂੰ ਫਿਰ ਕਿਸੇ ਦਿਨ ਹੋਰ ਕਿਸੇ ਵਿਸ਼ੇ ਦੇ ਉੱਤੇ, ਸਿਹਤ ਨਾਲ ਜੁੜੇ ਦੇ ਉੱਤੇ ਗੱਲਬਾਤ ਕਰਾਵਾਂਗੇ। ਤਦ ਤੱਕ ਸਾਨੂੰ ਦਿਓ ਇਜਾਜ਼ਤ, ਧੰਨਵਾਦ।